ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਪਤਾ ਨਹੀਂ ਮੈਂ ਬੈਠਾ ਆਊਂਗਾ ਕੈਮਰੇ 'ਚ ਕਿ ਨਹੀਂ ਆਉਂਦਾ, ਚੈੱਕ ਕਰ ਲਈਏ ਪਹਿਲਾਂ ਇੱਕ ਵਾਰੀ ਬਹਿ ਕੇ। ਤੇ ਹੁਣ ਫੋਨ ਬੰਦ ਕਰਦੇ ਹਾਂ, ਫਿਰ ਇਹ ਵੀਡੀਓ ਦੇਖਦੇ ਹਾਂ ਵੀ ਕਿਵੇਂ ਬਣੀ ਆ। ਜੇ ਸਹੀ ਬਣੀ ਤਾਂ ਫਿਰ ਇੱਥੇ ਬੈਠ ਕੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਫਰੇਮ ਆਪਾਂ ਚੈੱਕ ਕਰ ਲਿਆ, ਸਾਰਾ ਮਾਹੌਲ ਸਹੀ ਆ। ਇੱਥੇ ਬੈਠੇ ਆਪਾਂ ਵਧੀਆ ਦਿਸਦੇ ਹਾਂ, ਫਰੇਮ 'ਚ ਪੂਰੇ ਆਉਣੇ ਆ। ਇਹ ਆਪਣਾ ਦੂਜਾ ਸ਼ਾਟ ਆ ਤੇ ਦੂਜੇ ਸ਼ਾਟ ਦੇ ਵਿੱਚ ਸਾਰਿਆਂ ਨੂੰ ਦੂਜੀ ਵਾਰੀ ਸਤਿ ਸ਼੍ਰੀ ਅਕਾਲ। ਹੋਰ ਗੱਲਬਾਤ ਅੱਗੇ ਕਰੀਏ ਉਸ ਤੋਂ ਪਹਿਲਾਂ ਇੱਕ ਇਹ ਦੁੱਖ ਵਾਲੀ ਗੱਲ ਆ ਕਿ ਡਾਕਟਰ ਸੁਰਜੀਤ ਪਾਤਰ ਜੀ ਸਾਡੇ 'ਚ ਨਹੀਂ ਰਹੇ। ਜੋ ਵੀ ਲੋਕ ਸਾਹਿਤ ਪੜ੍ਹਦੇ ਨੇ, ਸਾਹਿਤ ਨੂੰ ਪਿਆਰ ਕਰਦੇ ਨੇ, ਇਸ ਸਾਹਿਤ ਵਾਲੇ ਸਮਾਜ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਕਿ ਡਾਕਟਰ ਸੁਰਜੀਤ ਪਾਤਰ ਜੀ ਇੱਕ ਕਿੱਡੀ ਵੱਡੀ ਸ਼ਖਸੀਅਤ ਸੀ। ਕੋਈ ਵੀ ਮਸ਼ਹੂਰ ਬੰਦਾ ਹੁੰਦਾ, ਉਹਦੇ ਨਾਲ ਮਾੜੇ ਮੋਟੇ ਵਾਦ ਵਿਵਾਦ ਵੀ ਜੁੜੇ ਹੁੰਦੇ ਨੇ, ਲੋਕ ਬਹੁਤ ਕੁਛ ਹੁੰਦਾ, ਪਰ ਫਿਰ ਵੀ ਡਾਕਟਰ ਸੁਰਜੀਤ ਪਾਤਰ ਜੀ ਉਹਨਾਂ ਦੀ ਪੰਜਾਬੀ ਨੂੰ ਬਹੁਤ ਵੱਡੀ ਦੇਣ ਆ। ਉਹਨਾਂ ਦੀਆਂ ਜੋ ਕਵਿਤਾਵਾਂ, ਜੋ ਗਜ਼ਲਾਂ ਨੇ, ਬਹੁਤ ਕਮਾਲ ਦੀਆਂ ਨੇ। ਸੋ ਉਹਨਾਂ ਦੇ ਜਾਣ ਦਾ ਦੁੱਖ ਆ। ਅਤੇ ਇਹਦੇ 'ਚੋਂ ਇੱਕ ਗੱਲ ਮੇਰੇ ਹੋਰ ਯਾਦ ਆ ਗਈ ਕਿ ਇੱਕ ਸ਼ੰਕਰਾਚਾਰੀਆ ਜੀ ਹੋਏ ਨੇ, ਉਹਨਾਂ ਦੀ ਇੱਕ ਜ਼ਿੰਦਗੀ ਦੇ ਪ੍ਰਤੀ ਇੱਕ ਫਿਲੋਸਫੀ ਆ। ਉਹ ਕਹਿੰਦੇ ਹੁੰਦੇ ਆ ਕਿ ਜਦੋਂ ਆਪਾਂ ਸੁਪਨਾ ਲੈ ਰਹੇ ਹੁੰਦੇ ਹਾਂ, ਸੁੱਤੇ ਪਏ ਹੁੰਦੇ ਹਾਂ, ਤਾਂ ਆਪਾਂ ਨੂੰ ਸੁਪਨੇ 'ਚ ਨਹੀਂ ਪਤਾ ਹੁੰਦਾ ਕਿ ਇਹ ਸੁਪਨਾ। ਜਦੋਂ ਆਪਣਾ ਸੁਪਨਾ ਟੁੱਟਦਾ ਤਾਂ ਆਪਾਂ ਨੂੰ ਫੇਰ ਪਤਾ ਲੱਗਦਾ ਕਿ ਅਸੀਂ ਤਾਂ ਸੁਪਨੇ 'ਚ ਸੀਗੇ। ਨਹੀਂ ਤਾਂ ਸੁਪਨੇ ਦੇ ਵਿੱਚ ਆਪਾਂ ਉਵੇਂ ਕਿਸੇ ਦੇ ਮਗਰ ਭੱਜਦੇ ਹਾਂ, ਉਵੇਂ ਹੀ ਲੜਦੇ ਹਾਂ, ਸਾਰਾ ਕੁਛ ਜਿਵੇਂ ਆਪਾਂ ਆਮ ਜ਼ਿੰਦਗੀ 'ਚ ਕਰ ਰਹੇ ਹੁੰਦੇ ਹਾਂ, ਐਂ ਸੁਪਨੇ 'ਚ ਕਰਦੇ ਹਾਂ। ਤਾਂ ਉਹ ਕਹਿੰਦੇ ਕਿ ਜਦੋਂ ਬੰਦਾ ਮਰਦਾ ਤੇ ਹੋ ਸਕਦਾ ਉਦੋਂ ਉਹਨੂੰ ਪਤਾ ਲੱਗਦਾ ਹੋਵੇ ਕਿ ਅਸੀਂ ਇੱਕ ਸੁਪਨਾ ਹੀ ਦੇਖ ਰਹੇ ਸੀਗੇ, ਅੱਜ ਜਿਹਨੂੰ ਆਪਾਂ ਇੰਨਾ ਕੁਛ ਸਮਝਿਆ ਹੋਇਆ, ਦੁਨੀਆਂਦਾਰੀ ਆ, ਜ਼ਿੰਦਗੀ ਆ, ਇਹ ਇੱਕ ਸੁਪਨਾ ਹੀ ਹੋਵੇ ਅਤੇ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਆਪਾਂ ਸੁਪਨੇ ਦੇ ਵਿੱਚ ਆ। ਇਹੋ ਜਿਹੀ ਇਹਦੇ ਨਾਲ ਹੀ ਸੰਬੰਧਿਤ ਇੱਕ ਗਗੋਲ ਦੀ ਕਹਾਣੀ ਵੀ ਹੈਗੀ ਆ, ਉਹਦਾ ਪੰਜਾਬੀ ਅਨੁਵਾਦ ਛਾਪ ਰਿਹਾ ਆਕਾਸ਼ ਛਾਪ ਰਿਹਾ, ਤਸਵੀਰ ਉਹਦਾ ਨਾਮ ਆ। ਕਾਫੀ ਵੱਡੀ ਕਹਾਣੀ ਆ। ਉਹਦੇ 'ਚ ਵੀ ਕਹਾਣੀ ਦਾ ਜਿਹੜਾ ਮੁੱਖ ਪਾਤਰ ਆ, ਉਹ ਸੌਂਦਾ, ਉਹਨੂੰ ਨੀਂਦ 'ਚ ਸੁਪਨਾ ਆਉਂਦਾ, ਸੁਪਨੇ ਦੇ ਵਿੱਚ ਉਹ ਫੇਰ ਸੌਂ ਜਾਂਦਾ ਅਤੇ ਉਹਨੂੰ ਅੱਗੇ ਫੇਰ ਸੁਪਨਾ ਆ ਜਾਂਦਾ। ਸੋ ਸਾਰੀ ਕਹਾਣੀ ਇਸੇ ਤਰੀਕੇ ਨਾਲ ਚੱਲਦੀ ਆ। ਸੋ ਪਤਾ ਨਹੀਂ ਗਾ ਇਹ ਜੋ ਵੀ ਜਿੰਨਾ ਵੀ ਆਪਾਂ ਇਹ ਤਾਮਾ ਝਾਮਾ ਸਿਰਜਿਆ ਹੋਇਆ ਕੀ ਆ। ਇਹ ਤਾਂ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹਦੇ ਬਾਰੇ ਨਾ ਤਾਂ ਧਰਮ ਨੂੰ ਕਲੀਅਰ ਪਤਾ, ਨਾ ਸਾਇੰਸ ਨੂੰ ਹਜੇ ਤੱਕ ਪੂਰੀ ਸਪਸ਼ਟ ਹੋਈ ਆ ਵੀ ਇਹ ਇੱਕ ਗੁੰਝਲ ਹੀ ਆ ਅਤੇ ਇਹ ਗੁੰਝਲ ਹੀ ਇੱਦਾਂ ਹੀ ਸ਼ਾਇਦ ਚੱਲਦੀ ਰਹਿਣੀ ਆ। ਬਹੁਤ ਕੁਛ ਹੁੰਦਾ ਜਿਹਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਸੋ ਇਹ ਕੁਛ ਗੱਲਾਂ ਬਾਤਾਂ ਧਿਆਨ 'ਚ ਆ ਗਈਆਂ। ਅਤੇ ਹੁਣ ਆਪਾਂ ਅੱਗੇ ਜਿਹੜੀ ਨਵੀਂ ਗੱਲ ਸ਼ੁਰੂ ਕਰਨ ਲੱਗੇ ਉਹ ਇਹ ਆ ਕਿ ਗੁਜਰਾਤ ਦੇ ਸਫ਼ਰ ਤੋਂ ਬਾਅਦ ਮੈਨੂੰ ਆਏ ਨੂੰ ਕਾਫੀ ਦਿਨ ਹੋ ਗਏ, 10-12 ਦਿਨ ਹੋ ਗਏ ਆ, ਘਰੇ ਸੀ। ਹੁਣ ਆਪਾਂ ਕਣਕਾਂ ਵੱਢ ਲਈਆਂ ਨੇ, ਸੰਭਾਲ ਲਈਆਂ, ਆੜ੍ਹਤੀਆਂ ਨਾਲ ਹਿਸਾਬ ਕਰ ਲਿਆ, ਜਿੰਨੇ ਪੈਸੇ ਪੂਸੇ ਸਿਰ ਟੁੱਟਣੇ ਸੀ ਉਹ ਟੁੱਟ ਗਏ ਆ ਅਤੇ ਹੁਣ ਅਗਲੇ ਸਫ਼ਰ ਦੀਆਂ ਤਿਆਰੀਆਂ ਕਰ ਰਹੇ ਹਾਂ। ਸ਼ਾਇਦ ਮੇਰੀ ਅਮਰਤ ਨਾਲ ਗੱਲ ਹੋਈ ਸੀਗੀ, ਕੁਛ ਟਰੈਕ ਕਰੀਏ ਅਸੀਂ ਉੱਤਰਾਖੰਡ ਦੇ।
ਪਰ ਹਜੇ ਤੱਕ ਕੁਛ ਦਿਨ ਘਰੇ ਹਾਂ, ਥੋੜ੍ਹੇ ਬਹੁਤੇ ਕੰਮ ਹੋਰ ਨੇ ਹਜੇ ਤੱਕ, ਉਹ ਕਰਕੇ ਫੇਰ ਜਾਵਾਂਗੇ। ਤਾਂ ਮੈਂ ਸੋਚਿਆ ਕਿ ਜਿੰਨਾ ਚਿਰ ਆਪਾਂ ਘਰੇ ਹਾਂ, ਉਨਾ ਚਿਰ ਆਪਾਂ ਸਫ਼ਰਾਂ ਬਾਰੇ ਗੱਲਬਾਤ ਕਰ ਲਈਏ। ਸਫ਼ਰਾਂ ਬਾਰੇ ਗੱਲਬਾਤ ਕਰਾਂਗੇ ਤਾਂ ਸਫ਼ਰਨਾਮਿਆਂ ਦੀ ਗੱਲ ਹੋਊਗੀ। ਸੋ ਮੈਂ ਪਿਛਲੇ ਦਿਨਾਂ 'ਚ ਕਾਫੀ ਸਫ਼ਰਨਾਮੇ ਪੜ੍ਹੇ ਆ, ਤਾਂ ਮੈਂ ਸੋਚਿਆ ਕਿ ਹਰ ਰੋਜ਼ ਤਿੰਨ ਚਾਰ ਸਫ਼ਰਨਾਮਿਆਂ ਬਾਰੇ ਆਪਾਂ ਗੱਲ ਕਰਿਆ ਕਰਾਂਗੇ, ਜਿੰਨੀ ਕੁ ਹੋ ਸਕੇ 10 ਮਿੰਟ, 15 ਮਿੰਟ, ਕਿਉਂਕਿ ਸਫ਼ਰ, ਜਦੋਂ ਵੀ ਕੋਈ ਬੰਦਾ ਸਫ਼ਰ ਕਰਦਾ ਹੁੰਦਾ ਤਾਂ ਉਹ ਸਫ਼ਰ ਕਦੇ ਵੀ ਇਕੱਲਾ ਬੰਦਾ ਸਫ਼ਰ ਨਹੀਂ ਕਰਦਾ, ਹਮੇਸ਼ਾ ਦੋ ਬੰਦੇ ਸਫ਼ਰ ਕਰ ਰਹੇ ਹੁੰਦੇ ਆ। ਇੱਕ ਤਾਂ ਉਹ ਬੰਦਾ ਸਫ਼ਰ ਕਰ ਰਿਹਾ ਹੁੰਦਾ ਜਿਹੜਾ ਆਪਾਂ ਨੂੰ ਦਿਸ ਰਿਹਾ ਹੁੰਦਾ, ਜਿਹੜਾ ਆਪਣਾ ਸਰੀਰ ਆ ਉਹ ਕਿੱਥੇ ਜਾ ਰਿਹਾ, ਕਿੱਥੇ ਆ ਰਿਹਾ, ਬਰਫ਼ 'ਚ ਜਾ ਰਿਹਾ, ਉਹ ਰੇਗਿਸਤਾਨ 'ਚ ਫਿਰਦਾ ਕਿੱਥੇ ਆ। ਪਰ ਉਹਦੇ ਨਾਲ ਨਾਲ ਸਫ਼ਰ ਕਰਨ ਵਾਲਾ ਜਿਹੜਾ ਬੰਦਾ ਹੁੰਦਾ, ਉਹਦਾ ਇੱਕ ਮਨ ਵੀ ਸਫ਼ਰ ਕਰ ਰਿਹਾ ਹੁੰਦਾ ਉੱਥੇ, ਉਹਦੇ 'ਤੇ ਕੀ ਪ੍ਰਭਾਵ ਪੈਂਦਾ, ਉਹ ਕੀ ਸੋਚਦਾ, ਕੀ ਰਿਐਕਟ ਹੁੰਦਾ ਘਟਨਾਵਾਂ ਦਾ। ਤਾਂ ਉਹ ਸਾਰਾ ਕੁਛ ਬਲੌਗਾਂ 'ਚ ਨਹੀਂ ਆਉਂਦਾ ਗਿਆ। ਬਲੌਗਾਂ ਦੇ ਵਿੱਚ ਸਿਰਫ ਆਪਾਂ ਸਾਹਮਣੇ ਵਾਪਰ ਰਹੀਆਂ ਘਟਨਾਵਾਂ ਦਿਖਾ ਸਕਦੇ ਹੁੰਦੇ ਹਾਂ ਕਿ ਇੱਥੋਂ ਦੇਖ ਲਓ, ਦੇਖ ਲਓ ਜੀ, ਆਹ ਜਹਾਜ਼ ਉੱਡੀ ਜਾਂਦਾ, ਇੱਥੇ ਗਾਵਾਂ ਫਿਰਦੀਆਂ ਨੇ, ਇਹ ਹਿਮਾਲਿਆ ਪਰਬਤ ਆ, ਆਹ ਨਦੀ ਆ, ਇਹਦਾ ਆਹ ਨਾਮ ਆ, ਆਪਾਂ ਇਹ ਦੱਸ ਸਕਦੇ ਹੁੰਦੇ ਹਾਂ। ਸਫ਼ਰ ਕਰਦੇ ਕਰਦੇ ਆਪਾਂ ਮਹਿਸੂਸ ਕੀ ਕਰਦੇ ਹਾਂ ਜਾਂ ਸਫ਼ਰ ਆਪਾਂ ਨੂੰ ਬਦਲਦੇ ਕਿਵੇਂ ਆ, ਜੇ ਉਹ ਸਾਰੀ ਚੀਜ਼ ਨੂੰ ਸਮਝਣਾ ਤਾਂ ਉਹਦੇ ਲਈ ਪੜ੍ਹਨਾ ਪੈਣਾ, ਸਫ਼ਰਨਾਮੇ ਪੜ੍ਹਨੇ ਪੈਣੇ ਅਤੇ ਲੇਖਕ ਨੂੰ ਵੀ ਉਹ ਲਿਖਣਾ ਪੈਣਾ ਆਪਣੇ ਅਨੁਭਵ ਉਦੋਂ ਕਿ ਉਦੋਂ ਉਹ ਕੀ ਮਹਿਸੂਸ ਕਰਦਾ, ਕਿਉਂਕਿ ਕੈਮਰੇ ਦੇ ਵਿੱਚ ਆਪਾਂ ਸਾਰਾ ਕੁਛ ਦਿਖਾ ਸਕਦੇ, ਪਰ ਆਪਾਂ ਮਹਿਸੂਸ ਕੀ ਕਰ ਰਹੇ ਹਾਂ ਉਹ ਕੈਮਰੇ 'ਚ ਨਹੀਂ ਆ ਸਕਦਾ। ਸੋ ਉਹਦੇ ਲਈ ਸਫ਼ਰਨਾਮੇ ਹੁੰਦੇ ਨੇ। ਸਫ਼ਰਨਾਮਾ ਇੱਕ ਅਲੱਗ ਜੋਨਰ ਆ, ਬਲੌਗਿੰਗ ਇੱਕ ਅਲੱਗ ਚੀਜ਼ ਆ ਗਈ, ਸਫ਼ਰਨਾਮਾ ਇੱਕ ਅਲੱਗ ਆ। ਪਰ ਮੈਨੂੰ ਇਹ ਲੱਗਦਾ, ਮੇਰਾ ਨਿੱਜੀ ਮੰਨਣਾ ਹੈ ਕਿ ਜਿੰਨਾ ਚਿਰ ਕੋਈ ਸਫ਼ਰ ਲਿਖਿਆ ਨਹੀਂ ਜਾਂਦਾ, ਉਨਾ ਚਿਰ ਉਹ ਸਫ਼ਰ ਸੰਪੂਰਨ ਨਹੀਂ ਹੁੰਦਾ ਗਿਆ। ਤਾਂ ਬਹੁਤ ਸਾਰੇ ਪੰਜਾਬੀ ਦੇ ਵਿੱਚ ਘੁੰਮੱਕੜ ਹੋਏ ਨੇ, ਬਹੁਤ ਲੋਕ ਘੁੰਮਣ ਫਿਰਨ ਵਾਲੇ ਹੈਗੇ ਨੇ, ਉਹਨਾਂ 'ਚ ਬਹੁਤ ਲੋਕ ਨੇ ਜਿਹੜੇ ਸਾਹਿਤ ਨਾਲ ਜੁੜੇ ਹੋਏ ਨੇ, ਉਹਨਾਂ ਨੇ ਲਿਖੇ ਨੇ ਸਫ਼ਰਨਾਮੇ। ਤਾਂ ਆਪਾਂ ਉਹ ਸਫ਼ਰਨਾਮੇ ਪੜ੍ਹਦੇ ਹਾਂ, ਉਹਨਾਂ ਦੀਆਂ ਗੱਲਾਂ ਕਰਦੇ ਹਾਂ। ਚਾਰ ਪੰਜ ਸਫ਼ਰਨਾਮੇ ਅੱਜ ਆਪਾਂ ਪੰਜ ਜਾਂ ਚਾਰ ਸਫ਼ਰਨਾਮਿਆਂ ਦੀ ਗੱਲ ਕਰਾਂਗੇ। ਇਹਦੇ ਨਾਲ 10-12 ਮਿੰਟ ਦਾ ਬਲੌਗ ਜਿਹਾ ਬਣ ਜੂਗਾ। ਅਤੇ ਦੇਖਦੇ ਹਾਂ ਹੁਣ ਆਪਾਂ ਸਫ਼ਰਨਾਮੇ ਕਿਹੜੇ ਕਿਹੜੇ ਕੱਢੀਏ। ਵੈਸੇ ਮੇਰੇ ਕੋਲੇ ਜਿਹੜੇ ਸਫ਼ਰਨਾਮਿਆਂ ਦੀ ਕਲੈਕਸ਼ਨ ਆ, ਉਹ ਹੈਗੀ ਆ, ਆਹ ਰੱਖਣਾ, ਇਹ ਸਾਰਾ ਸਫ਼ਰਨਾਮਿਆਂ ਦਾ, ਆਹ ਸਾਰੇ ਸਫ਼ਰਨਾਮੇ ਨੇ ਅਤੇ ਇੱਕ ਆਹ ਸਫ਼ਰਨਾਮੇ ਨੇ ਸਾਰੇ। ਇਸ ਤੋਂ ਇਲਾਵਾ ਥੋੜ੍ਹੇ ਬਹੁਤੇ ਆਸੇ ਪਾਸੇ ਪਏ ਹੋਣਗੇ। ਇਹ ਹਿੰਦੀ ਵਾਲੇ ਨੇ ਕੁਛ ਇਹਦੇ 'ਚ, ਇੱਧਰ ਕੁਛ ਹਿੰਦੀ ਵਾਲੇ ਨੇ, ਆਹ ਸਾਰੇ ਪੰਜਾਬੀ ਦੇ ਨੇ। ਹਿੰਦੀ ਦੇ ਵਿੱਚ ਜਿਵੇਂ ਆਪਾਂ ਵੇਖੀਏ ਤਾਂ ਨਾਗਾਰਜੁਨ ਹੋ ਗਏ, ਉਸ ਤੋਂ ਬਾਅਦ ਰਾਹੁਲ ਸੰਕਰਤਿਆਨ ਹੋ ਗਿਆ, ਜਾਂ ਹੋਰ ਇਹੋ ਜਿਹੇ ਕਈ ਵੱਡੇ ਘੁੰਮੱਕੜ ਹੋਏ ਨੇ ਜਿਨ੍ਹਾਂ ਦੇ ਬਹੁਤ ਸੋਹਣੇ ਸਫ਼ਰਨਾਮੇ ਲਿਖੇ ਹੋਏ ਨੇ। ਪੰਜਾਬੀ ਦੇ ਵਿੱਚ ਭੀਸ਼ਮ ਸਾਹਨੀ ਹੋ ਗਿਆ, ਬਲਰਾਜ ਸਾਹਨੀ ਹੋ ਗਿਆ, ਇਸ ਤੋਂ ਬਾਅਦ ਸਾਰੇ ਜਾਣਦੇ ਨੇ ਬਾਪੂ ਮਨਮੋਹਨ ਬਾਵਾ ਜੀ ਹੋ ਗਏ, ਜਸ ਮੰਡ, ਅਮਰੀਸ਼ ਨਾ, ਇਸ ਤੋਂ ਇਲਾਵਾ ਹੋਰ ਵੀ ਬਹੁਤ ਨੇ। ਕਿਸੇ ਦਾ ਇੱਕ ਸਫ਼ਰਨਾਮਾ, ਕਿਸੇ ਦਾ ਦੋ ਸਫ਼ਰਨਾਮੇ ਨੇ। ਤਾਂ ਆਪਾਂ ਉਹਨਾਂ ਦੇ ਵਿੱਚੋਂ ਅੱਜ ਦੇਖਦੇ ਹਾਂ, ਪਹਿਲੇ ਚਾਰ ਸਫ਼ਰਨਾਮੇ ਕੱਢ ਲਈਏ ਆਪਾਂ, ਹੈ ਨਾ। ਹਾਂ, ਇਹਨਾਂ ਬਾਰੇ ਗੱਲ ਕਰਦੇ ਹਾਂ।
ਇਹਨਾਂ ਦੇ ਵਿੱਚੋਂ ਜਿਹੜੀ ਪਹਿਲੀ ਕਿਤਾਬ ਆ ਇਹਦਾ ਨਾਮ ਹੈਗਾ ਛੁਪੇ ਰਾਹਾਂ ਦੀ ਤਲਾਸ਼, ਕਮਾਂਡੈਂਟ ਮਹਿੰਦਰ ਸਿੰਘ। ਇਹ ਹੈਗੇ ਨੇ ਉੱਤਰੀ ਢਲਾਣ ਤਿੱਬਤ ਵਾਲੇ ਪਾਸਿਓਂ ਮਾਊਂਟ ਐਵਰੈਸਟ ਚੋਟੀ ਨੂੰ ਫਤਿਹ ਕਰਨ ਵਾਲੇ ਪਹਿਲੇ ਹਿੰਦੁਸਤਾਨੀ ਅਤੇ ਪਹਿਲੇ ਪੰਜਾਬੀ। ਇਹ ਇੱਕ ਮਿਸ਼ਨ ਸੀਗਾ ਜਿਹਦੇ 'ਚ ਸ਼ਾਇਦ ਮੰਗੋਲੀਆ ਵਾਲਿਆਂ ਤੇ ਹਿੰਦੁਸਤਾਨ ਦੀ ਇੱਕ ਰਲ ਕੇ ਇੱਕ ਟੀਮ ਗਈ ਸੀ ਮਾਊਂਟ ਐਵਰੈਸਟ 'ਤੇ। ਇਹ ਸਾਰਾ ਉਹ ਸਫ਼ਰ ਲਿਖਿਆ ਹੋਇਆ ਅਤੇ ਇਹਨੂੰ ਛਾਪਿਆ ਹੈਗਾ ਚੇਤਨਾ ਪ੍ਰਕਾਸ਼ਨ ਨੇ, ਸਮਿਤ ਹੋਰਾਂ ਨੇ ਛਾਪਿਆ। ਸਮਿਤ ਆਪਣਾ ਦੋਸਤ ਹੀ ਆ, ਲੁਧਿਆਣੇ ਉਹਨਾਂ ਦੀ ਦੁਕਾਨ ਆ ਪੰਜਾਬੀ ਭਵਨ ਦੇ ਵਿੱਚ, ਉੱਥੋਂ ਤੁਸੀਂ ਇਹ ਖਰੀਦ ਸਕਦੇ ਹੋ। ਇਹਦੇ ਵਿੱਚ ਵੇਖਿਆ ਜਾਵੇ ਤਾਂ ਇਹ ਮੈਂ ਪੜ੍ਹਿਆ ਹੋਇਆ, ਇਹਦੇ 'ਚ ਸਾਰਾ ਕੁਛ ਉਹੀ ਦੱਸਿਆ ਹੋਇਆ ਮਾਊਂਟ ਐਵਰੈਸਟ ਬਾਰੇ। ਉੱਥੇ ਜਿਹੜੇ ਕੈਂਪ ਲੱਗਦੇ ਨੇ, ਕੈਂਪ 1, ਕੈਂਪ 2, ਕੈਂਪ 3, ਉਹਨਾਂ ਕੈਂਪਾਂ ਦੇ ਵਿੱਚ ਕਿਵੇਂ ਰਹਿੰਦੇ ਹੋ ਤੁਸੀਂ, ਤੁਹਾਡਾ ਕਿਵੇਂ ਕਲਾਈਮੇਟ ਹੁੰਦਾ, ਕੀ ਤੁਹਾਡਾ ਖਾਣ ਪੀਣ ਆ, ਉੱਥੋਂ ਦੇ ਮੌਸਮ ਕਿਵੇਂ ਨੇ, ਕੀ ਕੀ ਸਮੱਸਿਆਵਾਂ ਆਉਂਦੀਆਂ ਨੇ, ਜੇ ਤੁਸੀਂ ਪਹਾੜਾਂ 'ਤੇ ਚੜ੍ਹਨ ਦਾ ਕੋਈ ਕੋਰਸ ਕਰਨਾ ਤਾਂ ਉਹ ਕੋਰਸ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ, ਇਹ ਸਾਰਾ ਕੁਛ ਇਹਦੇ ਵਿੱਚ ਦੱਸਿਆ ਹੋਇਆ। ਕਿਉਂਕਿ ਜੇ ਤੁਸੀਂ ਆਪਾਂ ਇੱਕ ਤਰ੍ਹਾਂ ਦੇਖਣਾ ਹੋਵੇ ਤਾਂ ਮਾਊਂਟ ਐਵਰੈਸਟ ਆਪਾਂ ਇਹ ਪੜ੍ਹ ਕੇ ਆਪਾਂ ਨੂੰ ਫੀਲ ਹੁੰਦਾ ਕਿ ਆਪਾਂ ਮਾਊਂਟ ਐਵਰੈਸਟ 'ਤੇ ਫਿਰਦੇ ਹਾਂ। ਉਸ ਤੋਂ ਬਾਅਦ ਉੱਥੋਂ ਦਾ ਕਲਚਰ ਕੀ ਆ, ਸੱਭਿਆਚਾਰ ਕਿਵੇਂ ਦਾ ਹੈਗਾ, ਜਿਹੜੇ ਗਾਈਡ ਨੇ ਉਹ ਕੀ ਨੇ, ਕਿਵੇਂ ਕੰਮ ਕਰਦੇ ਨੇ, ਉਹ ਸਾਰਾ ਕੁਛ ਇਹਦੇ 'ਚ ਦੱਸਿਆ ਹੋਇਆ। ਪ੍ਰੋਪਰ ਜਾਣਕਾਰੀ ਹੈ। ਜੇ ਕਿਸੇ ਨੂੰ ਸ਼ੌਂਕ ਹੈਗਾ ਮਾਊਂਟ ਐਵਰੈਸਟ ਜਾਣ ਦਾ ਜਾਂ ਬੇਸ ਕੈਂਪ ਕਰਨ ਦਾ, ਤਾਂ ਉਹ ਇਹ ਕਿਤਾਬ ਉਹਦੇ ਲਈ ਬਹੁਤ ਵਧੀਆ, ਛੁਪੇ ਰਾਹਾਂ ਦੀ ਤਲਾਸ਼। ਇੰਨੀ ਵਾਟੋ ਸ਼ਾਇਦ ਸਕਰੀਨ 'ਚ ਪਤਾ ਨਹੀਂ ਦਿਸੂਗੀ ਨਾ ਦਿਸੂਗੀ, ਨਹੀਂ ਆਪਾਂ ਕੋਲੋਂ ਕਰਕੇ ਦੇਖ ਲਾਂਗੇ, ਕੋਈ ਨਹੀਂ ਥੋੜ੍ਹਾ ਜਿਹਾ। ਛੁਪੇ ਰਾਹਾਂ ਦੀ ਤਲਾਸ਼, ਇਹ ਸਫ਼ਰਨਾਮਾ ਹੋ ਗਿਆ ਮਾਊਂਟ ਐਵਰੈਸਟ। ਇਹਦੇ 'ਚ ਤਤਕਰਾ ਪੜ੍ਹੀਏ, ਇਹਦੇ 'ਚ ਕੀ ਕੁਛ ਆ। ਹਾਂ, ਇਹਦੇ 'ਚ ਲਿਖਿਆ ਹੀ ਹੋਇਆ ਇੱਥੇ ਉੱਪਰ ਆਵੇ ਹਿੰਦ ਮੰਗੋਲ ਮੁਹਿੰਮ। ਮੇਰੇ ਇੰਨਾ ਕੁ ਧਿਆਨ 'ਚ ਸੀਗਾ ਵੀ ਹਿੰਦੁਸਤਾਨ ਅਤੇ ਮੰਗੋਲੀਏ ਇਕੱਠੇ ਗਏ ਸੀਗੇ। ਬਾਕੀ ਇਹਦੇ 'ਚ ਦੱਸਿਆ ਹੋਊਗਾ ਡਿਟੇਲ ਦੇ ਵਿੱਚ। ਜੌਨਲੀ ਪਰਬਤਮਾਲਾ, ਜਾਣ ਪਛਾਣ, ਬੇਸ ਕੈਂਪ, ਸ਼ਾਨਦਾਰ ਵਾਪਸੀ, ਟੀਮ ਦੇ ਮੈਂਬਰ, ਉਪਕਰਨ, ਕੱਪੜੇ, ਇਨਾਮ, ਚੋਟੀਆਂ ਦੀ ਚੜ੍ਹਾਈ। ਹਾਂ, ਇਹਦੇ 'ਚ ਇਹ ਵੀ ਦੱਸਿਆ ਹੋਇਆ ਕਿ ਜਦੋਂ ਇਹ ਐਵਰੈਸਟ 'ਤੇ ਗਏ ਸੀ ਅਤੇ ਨਾਲ ਕਿਹੜਾ ਕਿਹੜਾ ਸਮਾਨ ਲੈ ਕੇ ਗਏ ਸੀਗੇ, ਕਿੰਨਾ ਵਜਨ, ਕਿਉਂਕਿ ਉੱਥੇ ਇਹ ਵੀ ਬਣਾਇਆ ਹੁੰਦਾ ਕਿ ਤੁਸੀਂ ਜਿੰਨਾ ਕੁ ਉਹਨਾਂ ਨੇ ਦੱਸਿਆ ਹੈਗਾ ਉਦੋਂ ਵੱਧ ਵਜਨ ਨਹੀਂ ਚੱਕ ਸਕਦੇ ਹੈਗੇ, ਉਹਦੀ ਵੀ ਇੱਕ ਲਿਮਟ ਹੁੰਦੀ ਆ। ਜਿਵੇਂ ਆਪਾਂ ਸਮਿਟ ਫੂਡ ਬੋਲ ਦਿੰਦੇ ਹਾਂ, ਜਦੋਂ ਆਪਾਂ ਟਰੈਕ ਕਰਦੇ ਹਾਂ ਤਾਂ ਸਮਿਟ ਕਰਦੇ ਹਾਂ ਨਾ, ਤਾਂ ਉਦੋਂ ਜਿਹੜਾ ਸਮਾਨ ਖਾਣ ਨੂੰ ਲੈ ਕੇ ਜਾਂਦੇ ਉਹ ਵੀ ਲਿਮਟਿਡ ਜਿਹਾ ਹੁੰਦਾ, ਵੀ ਤੁਸੀਂ ਇਹ ਨਹੀਂ ਵੀ ਤੁਸੀਂ 5 ਲੀਟਰ ਪਾਣੀ ਚੱਕ ਲਓਗੇ ਨਾਲ ਕਿੱਲੋ ਛੋਲੇ ਚੱਕ ਲਓਗੇ, ਨਹੀਂ, ਉਹ ਦੱਸਿਆ ਹੁੰਦਾ ਕਿ ਤੁਸੀਂ ਕਿੰਨਾ, 2 ਬੋਤਲਾਂ ਪਾਣੀ ਦੀਆਂ, ਅੱਧਾ ਲੀਟਰ ਪਾਣੀ ਜਾਂ ਲੀਟਰ ਪਾਣੀ, ਅੱਧਾ ਕਿੱਲੋ ਕੋਈ ਛੋਲੇ ਜਾਂ ਚੋਕਲੇਟ ਕੀ ਲੈ ਕੇ ਜਾਣਾ, ਉਹ ਤੋਂ ਵੱਧ ਕੁਛ ਨਾਲ ਨਹੀਂ ਲਿਜਾ ਸਕਦੇ ਹੁੰਦੇ। ਉਸ ਤੋਂ ਇਲਾਵਾ ਪਹਾੜਾਂ 'ਚ ਮਿਲਣ ਵਾਲੀਆਂ ਜੜੀ ਬੂਟੀਆਂ ਬਾਰੇ ਵੀ ਦੱਸਿਆ ਹੋਇਆ, ਉਹ ਕਿਹੜੇ ਕਿਹੜੇ ਕੰਮ ਆਉਂਦੀਆਂ ਨੇ, ਪੂਰੀ ਟੀਮ ਦੇ ਨਾਮ, ਤਾਂ ਕਿੰਨੇ ਬੰਦੇ ਸੀਗੇ ਉਹਦੇ ਵਿੱਚ, ਕੌਣ ਕੌਣ ਸੀਗੇ। ਮਹਿੰਦਰ ਸਿੰਘ ਲੀਡਰ, ਹਾਂ, ਮਹਿੰਦਰ ਸਿੰਘ ਜਿਹੜਾ ਕਿਤਾਬ ਦਾ ਲੇਖਕ ਆ, ਉਹ ਇਹਨਾਂ ਦੀ ਟੀਮ ਦਾ ਲੀਡਰ ਸੀ। ਅਤੇ ਸੋਹਣੀ ਕਿਤਾਬ ਆ।
ਮੈਂ ਇਹ ਪੜ੍ਹੀ ਸੀਗੀ ਲਗਭਗ 8-9 ਮਹੀਨੇ ਪਹਿਲਾਂ, ਪੜ੍ਹ ਪੜ੍ਹ ਕੇ ਹਟਿਆ ਮੈਂ ਇਹਨੂੰ। ਇਹ ਮੈਂ ਸਾਰੇ ਪੜ੍ਹੇ ਹੋਏ ਨੇ, ਆਪਾਂ ਜਿਹੜੇ ਜਿਹੜੇ ਚੱਕ ਲਏ ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ। ਅਤੇ ਦੂਸਰਾ ਹੈਗਾ ਸਫ਼ਰਨਾਮਾ ਜਿੱਥੇ ਜੋਗੀ ਤਪ ਕਰਦੇ। ਇਹਦਾ ਲੇਖਕ ਅਮਰੀਸ਼। ਅਮਰੀਸ਼ ਪੰਜਾਬੀ ਦਾ ਇੱਕ ਬਹੁਤ ਸੋਹਣਾ ਕਵੀ ਆ। ਅਤੇ ਇਹ ਮੇਰੀ ਨਿੱਜੀ ਰਾਏ ਆ, ਇੱਕ ਨਿੱਜੀ ਮੇਰੀ ਸੋਚ ਆ, ਪਤਾ ਨਹੀਂ ਇਹਦੇ ਨਾਲ ਕੋਈ ਸਹਿਮਤ ਹੋਊਗਾ ਕਿ ਨਾ ਹੋਊਗਾ, ਕਿ ਜਦੋਂ ਕੋਈ ਕਵੀ ਵਾਰਤਕ ਲਿਖਦਾ ਨਾ ਤਾਂ ਉਹ ਬਹੁਤ ਸੋਹਣੀ ਵਾਰਤਕ ਲਿਖਦਾ। ਕਵੀ ਦੀ ਵਾਰਤਕ ਜਿਹੜੀ ਹੁੰਦੀ ਆ ਉਹ ਬੜੀ ਖਰਵੀ ਜਿਹੀ ਨਹੀਂ ਹੁੰਦੀ ਗੀ, ਉਹਦੇ ਵਿੱਚ ਵੀ ਇੱਕ ਤਾਲ, ਇੱਕ ਲੈਅ ਹੁੰਦੀ ਆ। ਸੋ ਇਹ ਸਫ਼ਰਨਾਮਾ ਹੁਣੇ ਛਪਿਆ, ਮੈਂ ਪਿੱਛੇ ਜਿਹੇ ਪਟਿਆਲੇ ਗਿਆ ਸੀ ਉਦੋਂ ਹੀ ਲੈ ਕੇ ਆਇਆ। ਇਹਨੂੰ ਛਾਪਿਆ ਹੈਗਾ ਕੈਲੀਬਰ ਪਬਲੀਕੇਸ਼ਨ। ਇਹ ਸੁਖਵਿੰਦਰ ਆਪਣਾ ਦੋਸਤ ਆ, ਪਟਿਆਲੇ ਦੀ ਦੁਕਾਨ ਆ, ਪਟਿਆਲੇ ਪਬਲੀਕੇਸ਼ਨ ਦਾ ਕੰਮ ਕਰਦੇ ਆ। ਅਤੇ ਇਹ ਕਿਤਾਬ ਤੁਸੀਂ ਪਟਿਆਲਿਓਂ ਖਰੀਦ ਸਕਦੇ ਹੋ। ਪਟਿਆਲੇ ਜਿਵੇਂ ਸ਼ਾਹ ਦੀ ਦੁਕਾਨ ਹੈਗੀ ਆ, ਗ੍ਰੇਸ਼ੀਅਸ ਬੁੱਕ ਸੈਂਟਰ ਹੈਗਾ, ਯੂਨੀਵਰਸਿਟੀ ਦੇ ਵਿੱਚ ਵੀ ਇੱਕ ਦੁਕਾਨ ਹੈਗੀ ਆ ਅਤੇ ਦੋ ਤਿੰਨ ਦੁਕਾਨਾਂ ਉੱਥੇ ਪਟਿਆਲੇ ਹੋਰ ਹੈਗੀਆਂ ਨੇ, ਕਿਤੋਂ ਵੀ ਤੁਸੀਂ ਖਰੀਦ ਸਕਦੇ ਹੋ। ਇਸ ਕਿਤਾਬ ਦੇ ਵਿੱਚ ਕੀ ਆ ਇਹਦਾ ਤਤਕਰਾ ਦੇਖੀ ਜਾਵੇ ਤਾਂ ਇਹਦੇ 'ਚ ਇਹਦੇ ਬਣਾਏ ਹੋਏ ਨੇ ਇਹਨਾਂ ਨੇ ਪੰਜ ਭਾਗ। ਪਹਿਲਾ ਭਾਗ ਹਿਮਾਚਲ ਪ੍ਰਦੇਸ਼, ਦੂਜਾ ਭਾਗ ਹੈਗਾ ਜੰਮੂ ਕਸ਼ਮੀਰ ਦਾ, ਤੀਜਾ ਭਾਗ ਪੰਜਾਬ ਹੈਗਾ, ਚੌਥਾ ਭਾਗ ਉੱਤਰਾਖੰਡ ਆ ਅਤੇ ਪੰਜਵਾਂ ਭਾਗ ਹੈਗਾ ਉੱਤਰ ਪੂਰਬ। ਇਸ ਕਿਤਾਬ ਦੇ ਵਿੱਚ ਜਿਹੜੀ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਇਸ ਕਿਤਾਬ ਦੀ, ਉਹ ਇਹ ਆ ਕਿ ਇਹਦੇ 'ਚ ਪੰਜਾਬ ਦੀ ਵੀ ਗੱਲ ਹੋਈ ਆ। ਨਹੀਂ ਤਾਂ ਆਪਾਂ ਪੰਜਾਬ ਨੂੰ ਛੱਡ ਹੀ ਦਿੰਦੇ ਹਾਂ, ਆਪਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਘੁੰਮਣ ਫਿਰਨ ਲਈ ਕੋਈ ਥਾਂ ਹੈ ਹੀ ਨਹੀਂ ਗੀ। ਜੇ ਥਾਵਾਂ ਹੈਗੀਆਂ ਨੇ ਤਾਂ ਤਿੰਨ ਕੁ ਗਿਣ ਲੈਂਦੇ ਹਾਂ ਆਪਾਂ, ਜਿਵੇਂ ਜਲਿਆਂਵਾਲਾ ਬਾਗ ਹੋ ਗਿਆ, ਸ਼੍ਰੀ ਦਰਬਾਰ ਸਾਹਿਬ ਹੋ ਗਿਆ ਅਤੇ ਇੱਕ ਉਹ ਵਾਹਗਾ ਬਾਰਡਰ ਹੋ ਗਿਆ। ਇਹ ਤਿੰਨ ਚਾਰ ਥਾਵਾਂ ਨੇ। ਜੇ ਕੋਈ ਬਾਹਰੋਂ ਘੁੰਮਣ ਆਉਂਦਾ ਜਾਂ ਕੋਈ ਬਾਹਰਲਾ ਦੋਸਤ ਆਪਾਂ ਨੂੰ ਪੁੱਛ ਲਏ ਕਿ ਪੰਜਾਬ ਵਿੱਚ ਘੁੰਮਣ ਫਿਰਨ ਵਾਲੀ ਕੀ ਥਾਵਾਂ ਨੇ, ਤਾਂ ਆਪਣੇ ਕੋਲ ਤਿੰਨ ਚਾਰ ਥਾਂ ਹੀ ਨੇ ਇਹ। ਪਰ ਮੈਨੂੰ ਲੱਗਦਾ ਹੁੰਦਾ ਕਿ ਪੰਜਾਬ ਦੇ ਵਿੱਚ ਬਹੁਤ ਥਾਵਾਂ ਨੇ ਘੁੰਮਣ ਫਿਰਨ ਵਾਲੀਆਂ, ਖਾਸ ਕਰਕੇ ਜਿਹੜਾ ਉਹ ਪਠਾਨਕੋਟ ਵਾਲਾ ਇਲਾਕਾ ਆ ਗਿਆ, ਉਹ ਆ ਗਿਆ। ਉਸ ਤੋਂ ਬਾਅਦ ਜਿਹੜਾ ਸਰਹੰਦ ਵਾਲਾ ਇਲਾਕਾ ਆ ਗਿਆ। ਸਰਹੰਦ ਵਾਲੇ ਇਲਾਕੇ 'ਚ ਮੈਨੂੰ ਕਈ ਥਾਵਾਂ 'ਤੇ ਪੁਰਾਣੇ ਮਕਾਨ, ਪੁਰਾਣੇ ਕਿਲ੍ਹੇ ਖੜ੍ਹੇ ਦਿਖੇ ਨੇ। ਮਤਲਬ ਕਿਸੇ ਦੀ ਕੰਧ ਦੋ ਕੰਧਾਂ ਨੇ, ਕਿਸੇ ਦੀਆਂ ਚਾਰ ਕੰਧਾਂ ਨੇ, ਪਰ ਮੈਨੂੰ ਉਹ ਚੀਜ਼ ਬਹੁਤ ਸੋਹਣੀ ਲੱਗੀ ਆ। ਪਰ ਮੈਂ ਉੱਥੇ ਇਹ ਵੀ ਦੇਖਿਆ ਕਿ ਉੱਥੇ ਇੱਕ ਇੱਕ ਥਾਂ 'ਤੇ ਮੈਂ ਦੇਖਿਆ ਸੀ, ਇੱਕ ਪਿੰਡ ਸੀ ਉੱਥੇ ਕਿ ਛੋਟਾ ਜਿਹਾ ਬਣਿਆ ਹੋਇਆ ਸੀਗਾ, ਕੀ ਕਹਿ ਸਕਦੇ ਹਾਂ ਆਪਾਂ ਉਹਨੂੰ, ਜਿਵੇਂ ਅੱਗੇ ਪੁਰਾਣੇ ਮਤਲਬ ਕਹਿ ਦਈਏ ਵੀ ਇੱਕ ਕਮਰਾ ਜਿਹਾ ਸੀਗਾ ਪੁਰਾਣੇ ਨਾਨਕਸ਼ਾਹੀ ਇੱਟਾਂ ਦਾ ਬਣਿਆ ਹੋਇਆ, ਬਹੁਤ ਸੋਹਣਾ ਸੀ ਉਹ। ਅਤੇ ਪਰ ਉਹਦੇ ਵਿੱਚ ਘੀਰੇ ਲੱਗੇ ਹੋਏ ਸੀ, ਪਾਥੀਆਂ ਰੱਖੀਆਂ ਹੋਈਆਂ ਸੀਗੀਆਂ। ਪਤਾ ਨਹੀਂ ਨਾ ਸਾਡੀ ਸਰਕਾਰ ਕੋਈ ਗੌਰ ਕਰਦੀ ਆ ਅਤੇ ਅਸੀਂ ਵੀ ਪਤਾ ਨਹੀਂ ਕਿਉਂ ਨਮੋਸ਼ੀ ਜਿਹੀ ਮੰਨਦੇ ਹਾਂ ਇਹਨਾਂ ਚੀਜ਼ਾਂ ਨੂੰ ਲੈ ਕੇ। ਪਰ ਪੰਜਾਬ ਦੇ ਵਿੱਚ ਘੁੰਮਣ ਵਾਲੀਆਂ ਬਹੁਤ ਸੋਹਣੀਆਂ ਥਾਵਾਂ ਨੇ। ਤੁਸੀਂ ਉੱਧਰ ਜਾ ਸਕਦੇ ਹੋ, ਜਿਵੇਂ ਹੁਣ ਬਹੁਤ ਪਿੱਛੇ ਜਿਹੇ ਘੁਮੱਕੜ ਮਿਲਣੀ ਵੀ ਹੋਈ ਆ ਇੱਕ ਕੂਕਾਨੇਟ ਦੇ ਜੰਗਲ, ਉਹ ਸੋਹਣੀ ਥਾਂ ਹੈਗੀ ਆ। ਉਸ ਤੋਂ ਬਾਅਦ ਇੱਕ ਇੱਧਰ ਆਹ ਹੈਗਾ ਮਿੰਨੀ ਚੰਡੀਗੜ੍ਹ, ਮਿੰਨੀ ਗੋਆ, ਬਹੁਤ ਥਾਵਾਂ ਨੇ ਇਹੋ ਜਿਹੀਆਂ ਪੰਜਾਬ ਦੇ ਵਿੱਚ ਜਿਹੜੀਆਂ ਘੁੰਮਣ ਵਾਲੀਆਂ ਥਾਵਾਂ ਨੇ। ਪਠਾਨਕੋਟ ਵਾਲੀ ਸਾਈਡ ਸਾਰੀ ਸੋਹਣੀ ਆ ਅਤੇ ਸਰਹੰਦ ਵਾਲੀ ਸਾਈਡ ਮੈਨੂੰ ਬਹੁਤ ਸੋਹਣੀ ਲੱਗਦੀ ਆ।
ਪੰਜਾਬ ਦੇ ਪਿੰਡ ਦੇਖਣ ਵਾਲੇ ਨੇ।
ਮਤਲਬ ਬਹੁਤ ਸੋਹਣੇ ਪਿੰਡ ਨੇ ਪੰਜਾਬ ਦੇ ਵਿੱਚ। ਸਾਡੇ ਇੱਥੇ ਨੇੜੇ ਹੀ ਪਿੰਡ ਆ ਸੱਕਾਂ ਵਾਲੀ, ਇੱਕ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਬਹੁਤ ਸੋਹਣਾ ਪਿੰਡ ਬਣਾਇਆ ਹੋਇਆ ਵੀ ਦੇਖਣ ਵਾਲਾ ਪਿੰਡ ਆ ਉਹ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਹਦੇ 'ਚ ਲੇਖਕ ਨੇ ਪੰਜਾਬ ਦਾ ਜ਼ਿਕਰ ਕੀਤਾ। ਦੇਖੀਏ, 157 ਪੇਜ ਤੋਂ ਸ਼ੁਰੂ ਹੁੰਦਾ ਇਹ।
ਹਾਂ, ਇਹਦੇ 'ਚ ਕਿਹੜੇ ਕਿਹੜੇ ਥਾਵਾਂ ਦੀ ਗੱਲ ਕੀਤੀ ਹੈ, ਦੇਖੀਏ ਇਹਨਾਂ ਨੂੰ। ਉਹੀ ਹਾਂ, ਪਠਾਨਕੋਟ ਵਾਲੀ ਸਾਈਡ ਹੀ ਆ ਗਿਆ, ਹੁਸ਼ਿਆਰਪੁਰ ਆ ਗਿਆ। ਹੂੰ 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 ਹਾਂ, ਦੇਰੀਆ, ਇਹ ਵੀ ਕੂਕਾਨੇਟ ਦੇ ਨੇੜੇ ਹੀ ਆ ਗਿਆ। ਉਹ ਜਿਹੜੇ ਇਲਾਕੇ ਦੀ ਆਪਾਂ ਗੱਲ ਕੀਤੀ, ਉਹਨਾਂ ਇਲਾਕਿਆਂ ਬਾਰੇ ਲਿਖਿਆ ਹੋਇਆ। ਇੱਥੇ ਜੰਗਲ ਹੈਗੇ ਨੇ, ਚੋਆਂ, ਝਰਨੇ, ਸਾਰਾ ਕੁਝ ਹੈਗਾ। ਪੰਜਾਬ ਦੇ ਵਿੱਚ ਵੀ ਪਹਾੜ ਹੈਗੇ, ਆਪਾਂ ਇਹ ਕਹਿ ਸਕਦੇ ਹਾਂ। ਸੋਹਣਾ ਸਫ਼ਰਨਾਮਾ ਇਹ ਸੁਖਵਿੰਦਰ ਨੇ ਛਾਪਿਆ ਹੋਇਆ। ਤੀਜਾ ਸਫ਼ਰਨਾਮਾ ਆ ਗਿਆ ਸਫ਼ਰ ਇੱਕ ਸਿਲਸਿਲਾ, ਇਹ ਛਾਪਿਆ ਹੋਇਆ ਗ੍ਰੇਸ਼ੀਅਸ ਨੇ, ਇਹ ਵੀ ਤੁਹਾਨੂੰ ਪਟਿਆਲਿਓਂ ਮਿਲ ਜੂਗਾ। ਇਹ ਜਿਹੜੀ ਇਹਨਾਂ ਦੀ ਲੇਖਿਕਾ ਹੈਗੀ ਰਾਣੀ ਨਗਿੰਦਰ, ਉਹ ਇੱਕ ਬਹੁਤ ਵਧੀਆ ਲੇਖਕ ਵੀ ਹੈਗੇ ਨੇ ਅਤੇ ਬਹੁਤ ਸੋਹਣੇ ਉਹ ਸਫ਼ਰੀ ਵੀ ਹੈਗੇ ਨੇ, ਯਾਤਰੂ ਵੀ ਹੈਗੇ ਨੇ। ਇਹਦੇ ਵਿੱਚ ਹਿੰਦੁਸਤਾਨ ਤੋਂ ਬਾਹਰ ਦੀਆਂ ਯਾਤਰਾਵਾਂ ਦਾ ਜ਼ਿਕਰ ਕੀਤਾ ਹੋਇਆ, ਜਿਵੇਂ ਇਹਦੇ 'ਚ ਚੀਨ ਦਾ ਜ਼ਿਕਰ ਆ, ਰੂਸ ਆ ਗਿਆ, ਪੋਲੈਂਡ, ਕਿਊਬਾ, ਉਹਨਾਂ ਦੇਸ਼ਾਂ ਦੇ ਸਫ਼ਰ ਕੀਤੇ ਹੋਏ ਨੇ। ਇਹ ਸਾਰੇ ਦੇਸ਼ ਹੀ ਨਾ ਬੜੇ ਮਹੱਤਵਪੂਰਨ ਨੇ। ਜਦੋਂ ਇਹੋ ਜਿਹੇ ਦੇਸ਼ਾਂ ਬਾਰੇ ਦੇਖਦੇ ਹਾਂ ਆਪਾਂ, ਪੜ੍ਹਦੇ ਹਾਂ, ਤਾਂ ਇਹਨਾਂ 'ਤੇ ਕਮਿਊਨਿਜ਼ਮ ਦਾ ਕਾਫੀ ਪ੍ਰਭਾਵ ਰਿਹਾ। ਹਿਟਲਰ ਬਹੁਤ ਵੱਡਾ ਨਾਮ ਹੋਇਆ ਹੈ ਨਾ, ਤਾਂ ਉਹ ਹਿਟਲਰ ਵਰਗਿਆਂ ਦੇ ਵੀ ਇਹਨਾਂ ਦੇਸ਼ਾਂ ਦੇ ਵਿੱਚ ਆਉਣ ਜਾਣ ਰਹੇ ਨੇ, ਉਹਨਾਂ ਦੇ ਨਾਮੋ ਨਿਸ਼ਾਨ ਹੈਗੇ ਨੇ, ਕਿਵੇਂ ਉਹਨਾਂ ਨੇ ਤਸ਼ੱਦਦ ਕੀਤੇ, ਉਹ ਇਹਨਾਂ ਦੇਸ਼ਾਂ 'ਚ ਮਿਲ ਜਾਂਦੇ ਨੇ। ਉਸ ਤੋਂ ਬਾਅਦ ਕਮਿਊਨਿਜ਼ਮ ਮੂਵਮੈਂਟ ਜਿਹੜੀ ਚੱਲੀ ਆ, ਉਹਨਾਂ ਦਾ ਕਾਫੀ ਪ੍ਰਭਾਵ ਆ। ਅਤੇ ਜਦੋਂ ਆਪਾਂ ਇੱਥੋਂ ਇਹਨਾਂ ਦੇਸ਼ਾਂ ਦੇ ਸਫ਼ਰਨਾਮੇ ਪੜ੍ਹਦੇ ਹਾਂ, ਉੱਥੋਂ ਦੇ ਲੋਕਾਂ ਨਾਲ ਮਿਲਦੇ ਹਾਂ, ਉੱਥੋਂ ਦਾ ਸੱਭਿਆਚਾਰ ਦੇਖਦੇ ਹਾਂ, ਤਾਂ ਆਪਾਂ ਨੂੰ ਲੋਕਾਂ ਦੇ ਮੂੰਹੋਂ ਇਹ ਪਤਾ ਲੱਗਦਾ ਕਿ ਇੱਥੇ ਕਿੱਥੇ ਕਿੱਥੇ ਕਮੀਆਂ ਰਹੀਆਂ ਨੇ, ਕਿਹੜੀ ਮੂਵਮੈਂਟ ਕਿਉਂ ਫੇਲ ਹੋਈ ਆ, ਉਹਦੇ 'ਚ ਕੀ ਸਹੀ ਸੀ, ਉਹਦੇ 'ਚ ਕੀ ਗਲਤ ਸੀ। ਨਹੀਂ, ਆਮ ਜਿਹੜੇ ਕੌਮਾਂ ਦੇ ਕੌਮ ਕੌਮ ਕਹੀ ਜਾਂਦਾ, ਜਿਹੜੀਆਂ ਲਹਿਰਾਂ ਚੱਲਦੀਆਂ ਨੇ, ਉਹਨਾਂ ਦੇ ਜਿਹੜੇ ਸਿਆਣੇ ਮੋਹਤਬਰ ਬੰਦੇ ਹੁੰਦੇ ਨੇ, ਵਿਦਵਾਨ ਹੁੰਦੇ ਨੇ, ਤਾਂ ਉਹ ਬਹੁਤ ਵਾਰ ਆਪਦੀਆਂ ਕਮੀਆਂ ਲੁਕੋ ਲੈਂਦੇ ਆ। ਉਹ ਗੱਲ ਹੋ ਜਾਂਦੀ ਆ ਵੀ ਆਪਦੀਆਂ ਕੱਛ 'ਚ ਅਤੇ ਹੋਰਾਂ ਦੀਆਂ ਹੱਥ 'ਚ। ਉਹ ਸਾਰਾ ਹੀ ਦੂਜੀਆਂ ਮੂਵਮੈਂਟਾਂ 'ਤੇ ਜਾਂ ਜਿਹੜੀ ਉਹਨਾਂ ਦੇ ਆਪੋਜ਼ਿਟ ਪਾਰਟੀਆਂ ਹੁੰਦੀਆਂ ਨੇ, ਉਹਨਾਂ 'ਤੇ ਇਲਜ਼ਾਮ ਲਾਉਣ ਲੱਗ ਪੈਂਦੇ ਆ। ਪਰ ਜਦੋਂ ਆਪਾਂ ਲੋਕਾਂ 'ਚ ਵਿਚਰਦੇ ਹਾਂ, ਲੋਕਾਂ ਤੋਂ ਸੁਣਦੇ ਹਾਂ, ਤਾਂ ਫਿਰ ਪਤਾ ਲੱਗਦਾ ਕਿ ਅਸਲ ਕਮੀ ਕਿੱਥੇ ਸੀ, ਸਿਸਟਮ ਜੇ ਖਰਾਬ ਹੋਇਆ ਤਾਂ ਕਿੱਥੋਂ ਹੋਇਆ। ਸੋ ਇਹ ਸਾਰੇ ਦੇਸ਼ਾਂ ਦੇ ਵਿੱਚ ਜਦੋਂ ਇਹ ਲੇਖਿਕਾ ਜਾਂਦੀ ਆ, ਗੱਲਾਂ ਬਾਤਾਂ ਕਰਦੀ ਆ, ਤਾਂ ਬਹੁਤ ਕੁਝ ਸਾਹਮਣੇ ਆਉਂਦਾ, ਬਹੁਤ ਕੁਝ ਨਵਾਂ ਪਤਾ ਲੱਗਦਾ। ਇਹ ਵੀ ਸੋਹਣੀ ਆ ਗਈ ਕਿਤਾਬ। ਅਤੇ ਆਹਾ ਹਾ, ਇਹਦੇ ਵਿੱਚ ਇਹ ਹੈਗਾ ਜੇਰੂਸ਼ਲਮ ਹਾਲੇ ਦੂਰ ਹੈ, 2018 ਦੇ ਵਿੱਚ ਛਪਿਆ ਹੋਇਆ ਰਣਜੀਤ ਧੀਰ ਦਾ ਸਫ਼ਰਨਾਮਾ ਇਹ। ਇਹਨਾਂ ਦੀ ਸ਼ੈਲੀ ਬਹੁਤ ਸੋਹਣੀ, ਔਰ ਇਹਦੇ 'ਚ ਮੈਨੂੰ ਸਭ ਤੋਂ ਸੋਹਣਾ ਮੈਨੂੰ ਜੋ ਇਸ ਕਿਤਾਬ ਦੇ ਵਿੱਚ ਉਹ ਲੱਗਿਆ ਕਿ ਇਹਦੇ 'ਚ ਹੋਰਾਂ ਸਫ਼ਰਨਾਮਿਆਂ ਬਾਰੇ ਵੀ ਗੱਲ ਹੋਈ ਆ। ਇਹਦੇ ਵਿੱਚ ਇੱਕ ਐਪੀਸੋਡ ਹੈਗਾ, ਉਹਦੇ 'ਚ ਹੋਰਾਂ ਸਫ਼ਰਨਾਮਿਆਂ ਬਾਰੇ ਗੱਲ ਕੀਤੀ ਗਈ ਆ। ਪੜ੍ਹੀਏ ਆਪਾਂ ਦੁਨੀਆ ਦਾ ਸਿਰ ਹਿਲਾਉਣ ਦੇ ਆ ਰਿਹਾ, ਸਿਰਾਂ ਨੂੰ ਹਿਲਾਉਣ ਦੇ ਸਫ਼ਰਨਾਮਿਆਂ ਦੀ ਚਰਚਾ, 109 ਨੰਬਰ ਪੇਜ। ਜਿਵੇਂ ਕਹਿੰਦੇ ਹੁੰਦੇ ਆ ਕਿ ਇੱਕ ਕਿਤਾਬ ਹੋਰਾਂ ਕਿਤਾਬਾਂ, ਹੋਰਾਂ 10 ਕਿਤਾਬਾਂ ਲਈ ਰਾਹ ਖੋਲ੍ਹਦੀ ਆ, ਤਾਂ ਉਹ ਗੱਲ ਸਹੀ ਹੈ। ਇਹ ਸਫ਼ਰਨਾਮਾ ਪੜ੍ਹ ਕੇ ਆਪਾਂ ਨੂੰ ਇਹ ਸਫ਼ਰਾਂ ਬਾਰੇ ਤਾਂ ਪਤਾ ਲੱਗਣਾ ਹੀ ਲੱਗਣਾ, ਪਰ ਜਿਹੜਾ ਹੋਰਾਂ ਸਫ਼ਰਨਾਮਿਆਂ ਬਾਰੇ ਪਤਾ ਲੱਗਦਾ, ਉਹ ਵੀ ਕਮਾਲ ਦੀ ਚੀਜ਼ ਆ। ਇਹਦੇ 'ਚ ਲੇਖਕ ਨੇ ਜ਼ਿਕਰ ਕੀਤਾ ਹੋਇਆ ਇਬਨ ਬਤੂਤਾ, ਜਿਹੜਾ ਮੋਰੱਕੋ ਦਾ ਟਰੈਵਲਰ ਸੀ, ਇਹਦਾ ਸਫ਼ਰਨਾਮਾ ਪਿਆ ਇੱਥੇ ਆਹ ਪਿਆ, ਇਬਨ ਬਤੂਤੇ ਦਾ, ਅਸ਼ੋਕ ਚਰਨ ਆਲਮਗੀਰ ਦਾ ਲਿਖਿਆ ਹੋਇਆ।
ਉਸ ਤੋਂ ਬਾਅਦ ਚੀਨ ਤੋਂ ਫਾਹੀਆਨ ਆਇਆ ਸੀ, ਉਹਦਾ ਸਫ਼ਰਨਾਮਾ ਹੈਗਾ, ਉਹ ਵੀ ਪਿਆ ਆਪਣੇ ਕੋਲੇ। ਆਪਾਂ ਅਗਲੇ ਦਿਨਾਂ 'ਚ ਉਹਨਾਂ ਬਾਰੇ ਗੱਲ ਕਰਾਂਗੇ। ਉਸ ਤੋਂ ਬਾਅਦ ਇੱਕ ਵੀਨਸ ਤੋਂ ਆਇਆ ਸੀ ਮਾਰਕੋ ਪੋਲੋ, ਉਹਦਾ ਸਫ਼ਰਨਾਮਾ ਵੀ ਹੈਗਾ। ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਇਹਦੇ ਵਿੱਚ ਉਹਨਾਂ ਨੇ ਜਿਹੜੇ ਸਫ਼ਰਨਾਮਿਆਂ ਦੀ ਗੱਲ ਕੀਤੀ ਆ, ਉਹ ਲਗਭਗ ਆਪਣੇ ਕੋਲੇ ਹੈਗੇ ਨੇ। ਇਸ ਤੋਂ ਬਾਅਦ ਇਹਨਾਂ ਨੇ ਬਰਤਾਨਵੀ ਲੇਖਕ 20ਵੀਂ ਸਦੀ ਦੇ ਡਾਇਸਪੋਰਾ ਵਿੱਚੋਂ ਕਈ ਲੇਖਕਾਂ ਦੇ ਸਫ਼ਰਨਾਮੇ ਛਾਪੇ ਹਨ। 70ਵਿਆਂ ਵਿੱਚ ਵੀ.ਐਸ. ਨਾਇਪਾਲ, ਇਹ ਹੈ ਨਹੀਂ ਆਪਣੇ ਕੋਲੇ। ਇਹ ਤਾਂ ਅੰਗਰੇਜ਼ੀ ਵਾਲਾ ਨਾ, ਅੰਗਰੇਜ਼ੀ ਨਾਲ ਆਪਣੀ ਹਾਂ ਜੀ ਹੈ ਨਹੀਂ ਗੀ। ਜੀ ਬਹੁਤ ਕਰਦਾ ਪਰ ਆਉਂਦੀ ਨਹੀਂ ਅੰਗਰੇਜ਼ੀ, ਕੀ ਕਰੀਏ, ਸਿੱਖਾਂਗੇ ਹੌਲੀ ਹੌਲੀ। ਲੰਡਨ ਤੋਂ ਇਹਦੇ 'ਚ ਇੱਕ ਇਹਨਾਂ ਨੇ ਅੱਗੇ ਜ਼ਿਕਰ ਕੀਤਾ ਬਰਤਾਨੀਆ ਵਿੱਚ ਰਹਿੰਦੇ ਪੰਜਾਬੀ ਲੇਖਕ ਜੋਗਿੰਦਰ ਸ਼ਮਸ਼ੇਰ ਦਾ ਸਫ਼ਰਨਾਮਾ ਲੰਡਨ ਤੋਂ ਦਿੱਲੀ ਤੀਕ ਕਾਰ ਰਾਹੀਂ, ਇਹ ਵੀ ਆਪਣੇ ਕੋਲ ਹੈਗਾ। ਬਲਰਾਜ ਸਾਹਨੀ ਮੇਰਾ ਪਾਕਿਸਤਾਨੀ ਸਫ਼ਰਨਾਮਾ, ਇਹ ਵੀ ਹੈਗਾ ਆਪਣੇ ਕੋਲੇ। ਲਾਲ ਸਿੰਘ ਕਮਲਾ ਅਕਾਲੀ ਦਾ ਲਿਖਿਆ ਹੋਇਆ ਮੇਰਾ ਵਲਾਇਤੀ ਸਫ਼ਰਨਾਮਾ, ਇਹ ਵੀ ਹੈਗਾ। ਮਤਲਬ ਕਾਫੀ ਸਫ਼ਰਨਾਮੇ ਹੈਗੇ ਆ, ਮਤਲਬ ਆਪਣੀ ਕਲੈਕਸ਼ਨ ਸੋਹਣੀ ਆ। ਇਸ ਤੋਂ ਇਲਾਵਾ ਮਨਮੋਹਨ ਬਾਵਾ, ਜਸ ਮੰਡ ਅਤੇ ਹੋਰਨਾਂ ਕਈਆਂ ਲੇਖਕਾਂ ਦੇ ਸਫ਼ਰਾਂ ਦਾ ਬਿਰਤਾਂਤ ਲਿਖਿਆ ਹੋਇਆ। ਅਤੇ ਹੋਰ ਇਹਨੇ ਕਿਹੜੇ ਜਗ੍ਹਾ ਦਾ ਕੀਤਾ? ਪਿਛਲੇ ਦਿਨ ਤਿੰਨ ਸਫ਼ਰਨਾਮੇ ਪੜ੍ਹਨ ਦਾ ਮੌਕਾ ਮਿਲਿਆ, ਤਿੰਨੇ ਪੀਪਲ ਫੋਰਮ ਨੇ ਪ੍ਰਕਾਸ਼ਿਤ ਕੀਤੇ ਹਨ। ਪੀਪਲ ਫੋਰਮ ਹੈ ਬਰਗਾੜੀ ਵਾਲੇ, ਇਹਨਾਂ ਨੇ ਹੁਣ ਇੱਕ ਹੋਰ ਸਫ਼ਰਨਾਮਾ ਬੜਾ ਸੋਹਣਾ ਛਾਪਿਆ, ਉਹ ਮੈਂ ਪੋਸਟ ਕੀਤਾ, ਆਰਡਰ ਕੀਤਾ ਹੋਇਆ, ਸ਼ਾਇਦ ਆਪਣੇ ਕੋਲੇ ਆ ਜੂ 2-3 ਦਿਨਾਂ ਤੱਕ। ਇਹਦੇ 'ਚ ਇਹਨਾਂ ਨੇ ਜ਼ਿਕਰ ਕੀਤਾ ਹੈਗਾ ਉਹ ਵੀ ਕੋਈ ਦੇਸ਼ ਹੈ, ਅਨਿਲ ਯਾਦਵ, ਲਾਰਡ ਬਾਇਰਨ ਦੇ ਦੇਸ਼ 'ਚੋਂ ਅੰਬਰੀਸ਼, ਅੰਬਰੀਸ਼ ਜਿਨ੍ਹਾਂ ਦਾ ਇਹ ਸਫ਼ਰਨਾਮਾ ਇਹ ਹੈਗਾ ਜਿੱਥੇ ਜੋਗੀ ਤਪ ਕਰਦੇ, ਇਹਨਾਂ ਦੇ ਦੂਜਾ ਸਫ਼ਰਨਾਮਾ ਹੈਗਾ ਲਾਰਡ ਬਾਇਰਨ ਦੇ ਦੇਸ਼ 'ਚੋਂ। ਅਤੇ ਤੀਜਾ ਹੈਗਾ ਚੱਲਦੇ ਤਾਂ ਚੰਗਾ ਸੀਗਾ, ਅਸਗਰ ਵਜਾਹਤ ਸਫ਼ਰਨਾਮਾ। ਅਨਿਲ ਯਾਦਵ ਦਾ ਸਫ਼ਰਨਾਮਾ ਖੁਸ਼ਵੰਤ ਬਰਗਾੜੀ ਨੇ ਅਨੁਵਾਦ ਕੀਤਾ ਹੋਇਆ, ਪੀਪਲਜ਼ ਫੋਰਮ ਬਰਗਾੜੀ ਵਾਲੇ, ਇਹਨਾਂ ਦਾ ਕੰਮ ਸੋਹਣਾ, ਚੰਗੀਆਂ ਕਿਤਾਬਾਂ ਛਾਪ ਰਹੇ ਆ ਇਹ। ਅਤੇ ਇਸ ਤੋਂ ਬਾਅਦ ਹੋਰ ਇਹਨਾਂ ਦੇ ਵਿੱਚ ਦੋ ਚਾਰ ਚੰਗੇ ਸਫ਼ਰਨਾਮਿਆਂ ਦਾ ਜ਼ਿਕਰ ਸੀਗਾ। ਇੱਕ ਤਾਂ ਬੰਦਾ ਉਲਝ ਜਾਂਦਾ ਇੰਨੇ ਟਾਈਮ ਬਾਅਦ। ਲਾਲ ਸਿੰਘ ਕਮਲਾ ਅਕਾਲੀ ਦੇ ਸਫ਼ਰਨਾਮੇ ਸੋਹਣੇ ਨੇ। ਇਸ ਤੋਂ ਇਲਾਵਾ ਇਹਦੇ ਵਿੱਚ ਇਹਦਾ ਤਤਕਰਾ ਦੇਖੀਏ ਆਪਾਂ ਜੇਰੂਸ਼ਲਮ ਦਾ, ਤਾਂ ਇਹਦੇ 'ਚ ਦੁਨੀਆ ਦਾ ਸਭ ਤੋਂ ਵੱਡਾ ਟਾਪੂ ਆਸਟ੍ਰੇਲੀਆ, ਦੁਨੀਆ ਦੇ ਵਿੱਚ ਸਭ ਤੋਂ ਵੱਧ ਧੁੱਪ ਵਾਲੇ ਦੇਸ਼ ਦੀ ਰਾਜਧਾਨੀ ਕੈਨਬਰਾ, ਧਰਤੀ ਦੀ ਛੱਤ ਆਈਸਲੈਂਡ। ਅਤੇ ਇੱਕ ਇਹਦੇ 'ਚ ਹੋਰ ਮੈਂ ਪੜ੍ਹਿਆ ਸੀਗਾ ਯਾਰ, ਉਹ ਬਹੁਤ ਕਮਾਲ ਦੀ ਚੀਜ਼ ਸੀ, ਮੈਨੂੰ ਬਹੁਤ ਸੋਹਣੀ ਲੱਗੀ ਸੀਗੀ। ਹਾਂ, ਸਫ਼ਰਾਂ ਦੀਆਂ ਭੁੱਲਾਂ ਚੁੱਕਾਂ ਅਤੇ ਸ਼ੁਕਰਗੁਜ਼ਾਰੀਆਂ, ਇਹ ਸੋਹਣਾ ਇਹਨਾਂ ਦਾ ਹੈਗਾ ਜਿਹੜਾ ਇਹ ਐਪੀਸੋਡ ਆ, ਇਹ ਬਹੁਤ ਕਮਾਲ ਦਾ। ਅਤੇ ਇਹ ਹੋ ਗਿਆ ਆਪਣਾ ਚੌਥਾ ਸਫ਼ਰਨਾਮਾ। ਇਹ ਛਾਪਿਆ ਹੈਗਾ ਦਿੱਲੀ ਵਾਲਿਆਂ ਨੇ ਛਾਪਿਆ ਹੋਊ ਇਹ ਤਾਂ ਮੈਨੂੰ ਲੱਗਦਾ, ਹਾਂ, ਨਵਯੁੱਗ ਪਬਲੀਕੇਸ਼ਨ ਨੇ ਛਾਪਿਆ ਹੋਇਆ। ਇੱਕ ਮੈਂ ਪੜ੍ਹੀ ਜਾਂਦਾ ਹੋਰ, ਇਹ ਹੈਗਾ NBT ਦਾ ਛਾਪਿਆ ਹੋਇਆ ਮਨਮੋਹਨ ਬਾਬਾ ਜੀ ਦਾ ਸਫ਼ਰਨਾਮਾ। ਇਹਦਾ ਨਾਮ ਹੈਗਾ ਸੰਦਲੀ ਪੈੜਾਂ।
ਇਹਦਾ ਤਤਕਰੇ ਦੇ ਵਿੱਚ ਵੇਖੀਏ ਕੀ ਕੁਛ ਆ, ਤਾਂ ਇਹਦੇ ਵਿੱਚ ਹੈਗੀਆਂ ਜਿਹੜੀਆਂ ਪੰਜ ਕੇਦਾਰ ਯਾਤਰਾ, ਕਲਪੇਸ਼ਵਰ, ਰੁਦਰਨਾਥ, ਤੁੰਗਨਾਥ, ਕੇਦਾਰਨਾਥ, ਇਹ ਪੰਜ ਨੇ। ਸਿੱਕਮ ਦੀ ਗੱਲ ਦੱਸੀ ਹੋਈ ਹੈ ਇਹਦੇ 'ਚ, ਸਿੱਕਮ, ਅੰਡੇਮਾਨ। ਐਨੀ ਫਰੈਂਕ ਦੀ ਡਾਇਰੀ, ਇਹ ਲੇਖਕ ਉੱਥੇ ਜਾ ਕੇ ਆਇਆ। ਐਨੀ ਫਰੈਂਕ ਦੀ ਡਾਇਰੀ ਬਹੁਤ ਮਸ਼ਹੂਰ ਕਿਤਾਬ ਆ ਅਤੇ ਇਹਦੇ 'ਚ ਲੇਖਕ ਨੇ ਇਹ ਉੱਥੇ ਐਨੀ ਫਰੈਂਕ ਦੇ ਘਰੇ ਗਿਆ, ਉਹ ਸਾਰਾ ਕੁਛ ਲਿਖਿਆ ਹੋਇਆ ਉੱਥੇ ਕਿਵੇਂ ਮਾਹੌਲ ਆ। 106 ਪੇਜ ਤੋਂ ਸ਼ੁਰੂ ਹੁੰਦੀ ਆ ਇਹ। ਐਨੀ ਫਰੈਂਕ ਦੀ ਡਾਇਰੀ ਪੰਜਾਬੀ 'ਚ ਵੀ ਛਪ ਗਈ ਹੈ। ਸਭ ਤੋਂ ਪਹਿਲਾਂ ਇਹ ਅੰਗਰੇਜ਼ੀ 'ਚ ਸੀ, ਹੋਰ ਬਹੁਤ ਭਾਸ਼ਾਵਾਂ 'ਚ ਛਪੀ ਆ, ਹਿੰਦੀ 'ਚ ਵੀ ਛਪੀ ਸੀ, ਪਰ ਪੰਜਾਬੀ ਦੇ ਵਿੱਚ ਲਗਭਗ ਮੈਨੂੰ ਲੱਗਦਾ ਇਹਨੂੰ 5-6 ਮਹੀਨੇ ਹੋਏ ਹੁਣ ਹੀ ਛਪੀ ਆ ਇਹ। ਐਨੀ ਫਰੈਂਕ ਇਹ ਕਿੱਥੋਂ ਦੀ? ਹਾਲੈਂਡ ਨਾ। ਕੁਝ ਵਰ੍ਹੇ ਪਹਿਲਾਂ ਜਦ ਮੈਂ ਯੂਰਪ ਦੀ ਸੈਰ ਕਰਨ ਲਈ ਨਿਕਲਿਆ ਤਾਂ ਲੰਡਨ, ਪੈਰਿਸ ਆਦਿ ਦੀ ਸੈਰ ਕਰਨ ਤੋਂ ਬਾਅਦ ਹਾਲੈਂਡ ਦੇ ਸ਼ਹਿਰ ਇਹ ਹੈਗਾ ਐਮਸਟਰਡੈਮ ਪਹੁੰਚ ਜਾਂਦਾ ਹਾਂ। ਇਸ ਸ਼ਹਿਰ 'ਚ ਕਾਰਾਂ, ਬੱਸਾਂ ਘੱਟ ਅਤੇ ਸਾਈਕਲ ਜ਼ਿਆਦਾ ਦਿਸਦੀਆਂ ਹਨ। ਇੱਥੇ ਆਉਣ ਦਾ ਮੇਰਾ ਮੁੱਖ ਉਦੇਸ਼ ਐਨੀ ਫਰੈਂਕ ਦਾ ਉਹ ਘਰ ਵੇਖਣਾ ਜਿੱਥੇ ਉਹ ਸੰਨ 1942 ਤੋਂ 1945 ਦੇ ਦੂਸਰੇ ਯੁੱਧ ਦੌਰਾਨ ਜਰਮਨੀ ਦੇ ਗਸਟਾਪੂਆਂ ਸਿਪਾਹੀਆਂ ਨੂੰ, ਗਸਟਾਪੂ ਕਹਿੰਦੇ ਸੀ ਉਹਨਾਂ ਨੂੰ ਜਰਮਨ ਵਾਲਿਆਂ ਨੂੰ, ਗਸਟਾਪੂਆਂ ਤੋਂ ਬਚਣ ਲਈ ਲੁੱਕ ਕੇ ਆਪਣੇ ਮਾਤਾ ਪਿਤਾ ਅਤੇ ਹੋਰ ਯਹੂਦੀਆਂ ਨਾਲ 2 ਕੁ ਸਾਲ ਇਸ ਕਮਰੇ 'ਚ ਗੁਜ਼ਾਰੇ। ਐਨੀ ਫਰੈਂਕ ਨੇ ਇਹਦੇ 'ਚ ਹੈਗਾ ਦੂਸਰਾ ਵਿਸ਼ਵ ਯੁੱਧ ਦੌਰਾਨ ਇੱਕ ਕਮਰੇ 'ਚ ਬੰਦ ਹੋਈ ਸੀ। ਉਹ 2 ਸਾਲ ਇੱਕ ਕਮਰੇ 'ਚ ਰਹੀ ਸੀਗੀ, ਤਾਂ ਉਹਨੇ 2 ਸਾਲਾਂ ਦੇ ਵਿੱਚ ਉੱਥੇ ਜੋ ਕੁਛ ਦੇਖਿਆ ਜੰਗ ਦੇ ਦੌਰਾਨ, ਉਹਨੇ ਸਾਰਾ ਕੁਛ ਆਪਣੀ ਡਾਇਰੀ 'ਚ ਵਿੱਚ ਲਿਖਿਆ ਹੋਇਆ। ਐਨੀ ਫਰੈਂਕ ਦਾ ਪਰਿਵਾਰ ਬਾਅਦ ਦੇ ਵਿੱਚ ਉਹਨਾਂ ਨੇ ਫੜ ਕੇ ਮਾਰਤਾ ਸੀਗਾ। ਇਹ ਪਤਾ ਨਹੀਂ ਕਿਵੇਂ ਬਚ ਗਈ ਸੀ, ਇਹ ਲਿਖਿਆ ਹੋਊ ਇਹਦੇ 'ਚ ਕਿਵੇਂ ਬਚੀ ਸੀ, ਕੀ ਗੱਲਬਾਤ ਆ, ਅਤੇ ਉਹ ਸਾਰਾ ਕੁਛ ਇਹਦੇ 'ਚ ਦੱਸਿਆ ਹੋਇਆ। ਇਹਦੇ 'ਚ ਕਿੰਨੇ ਜਣੇ ਸੀਗੇ? 8 ਜਣੇ ਸੀ ਇਹ। ਅਤੇ ਜਦੋਂ ਐਨੀ ਫਰੈਂਕ ਨੇ ਕਿਤਾਬ ਲਿਖੀ ਆ, ਉਦੋਂ ਉਹਦੀ ਉਮਰ ਸੀ 13-14 ਸਾਲ। ਹੁਣ ਤੱਕ ਇਹ ਡਾਇਰੀ ਤਕਰੀਬਨ 60 ਭਾਸ਼ਾਵਾਂ 'ਚ ਅਨੁਵਾਦ ਹੋ ਚੁੱਕੀ ਆ। ਪਿੱਛੇ ਜੇ ਪੰਜਾਬੀ ਵਾਲਿਆਂ ਨੇ ਵੀ ਮੱਲ ਮਾਰ ਲਈ, ਪੰਜਾਬੀ 'ਚ ਵੀ ਅਨੁਵਾਦ ਕਰਤੀ ਆ। ਇਸ ਤੋਂ ਇਲਾਵਾ ਇਹਦੇ 'ਚ ਗੰਗੋਤਰੀ ਜਿੱਥੋਂ ਗੰਗਾ ਨਿਕਲਦੀ ਆ, ਇਹ ਪੜ੍ਹਨ ਵਾਲੀ ਚੀਜ਼ ਆ। ਜਿਵੇਂ ਹੁਣ ਆਪਣੀ ਗੱਲ ਆ ਗਈ ਐਨੀ ਫਰੈਂਕ ਦੀ ਡਾਇਰੀ ਦੇ ਵਿੱਚ ਨਾ, ਉਹ ਬਹੁਤ ਸੋਹਣੀ ਕਿਤਾਬ ਆ, ਮੇਰੀ ਪੜ੍ਹੀ ਹੋਈ ਆ। ਪੰਜਾਬੀ ਦੇ ਕਹਾਣੀਕਾਰ ਨੇ ਇੱਕ ਕਿਰਪਾਲ ਕਜ਼ਾਕ ਜੀ, ਉਹ ਇੱਕ ਗੱਲ ਕਹਿੰਦੇ ਹੁੰਦੇ ਕਿ ਜੇ ਆਪਾਂ ਨਾਵਲ ਲਿਖਣਾ ਅਤੇ ਨਾਵਲ ਲਿਖਣ ਵਾਸਤੇ ਆਪਾਂ ਸਿਰਫ ਨਾਵਲ ਹੀ ਪੜ੍ਹੀ ਜਾਈਏ ਤਾਂ ਇਹ ਤਾਂ ਉਹ ਗੱਲ ਹੋ ਜਾਂਦੀ ਵੀ ਖੂਹ ਦੀ ਮਿੱਟੀ ਕੱਢ ਕੇ ਅਤੇ ਖੂਹ ਨੂੰ ਲਾ ਦਈਏ। ਜੇ ਆਪਾਂ ਸਫ਼ਰਨਾਮੇ ਲਿਖਣੇ ਤਾਂ ਆਪਾਂ ਸਫ਼ਰ ਕਰੀ ਚੱਲੀਏ ਅਤੇ ਸਫ਼ਰ ਹੀ ਪੜ੍ਹੀ ਚੱਲੀਏ, ਉਹ ਗੱਲ ਨਹੀਂ ਬਣਦੀ ਗੀ। ਜੇ ਆਪਾਂ ਸਫ਼ਰਨਾਮੇ ਲਿਖਣੇ ਤਾਂ ਉਹਦੇ ਲਈ ਆਪਾਂ ਨੂੰ ਇਤਿਹਾਸ, ਮਿਥਿਹਾਸ, ਉੱਥੋਂ ਦੀ ਭੂਗੋਲਿਕ, ਰਾਜਨੀਤਿਕ, ਉਹ ਸਾਰੀ ਸਮਝ ਹੋਣੀ ਚਾਹੀਦੀ ਹੈ ਅਤੇ ਉਹਦੇ ਲਈ ਆਪਾਂ ਨੂੰ ਅਲੱਗ ਅਲੱਗ ਕਿਤਾਬਾਂ ਪੜ੍ਹਨੀਆਂ ਪੈਣਗੀਆਂ। ਮੇਰੀ ਜਿਹੜੀ ਨਿੱਜੀ ਰੁਚੀ ਆ, ਮੈਨੂੰ ਇਤਿਹਾਸ 'ਚ ਬਹੁਤ ਰੁਚੀ, ਖਾਸ ਕਰਕੇ ਮਨੁੱਖ ਦੇ ਇਤਿਹਾਸ 'ਚ, ਵੀ ਆਪਾਂ ਕਿੱਥੋਂ ਆਏ ਹਾਂ, ਆਪਣਾ ਪਿਛੋਕੜ ਕੀ ਸੀ, ਆਪਣੀ ਨਸਲ ਕੀ ਆ, ਜਿਹੜੇ ਹੁਣ ਆਪਾਂ ਹੋਮੋਸੇਪੀਅਨਜ਼ ਹੈਗੇ ਹਾਂ, ਆਪਣੇ ਨਾਲ ਦੀਆਂ ਹੋਰ ਪ੍ਰਜਾਤੀਆਂ ਵੀ ਹੋਣਗੀਆਂ, ਕਿਉਂਕਿ ਇੱਥੇ ਬਹੁਤ ਨੇ ਜਾਨਵਰ ਨੇ ਜਿਨ੍ਹਾਂ ਦੀ, ਪੰਛੀ ਨੇ ਜਿਨ੍ਹਾਂ ਦੀ ਪ੍ਰਜਾਤੀਆਂ ਨੇ। ਮਨੁੱਖ ਦੀ ਪ੍ਰਜਾਤੀ ਨਹੀਂ ਕੋਈ ਆਪਾਂ ਨੂੰ ਲੱਗਦਾ, ਪਰ ਮਨੁੱਖ ਦੀਆਂ ਪ੍ਰਜਾਤੀਆਂ ਸੀਗੀਆਂ।
ਮੈਂ ਸੋਚਦਾ ਹੁੰਦਾ ਸੀ ਪਹਿਲਾਂ ਵੀ ਯਾਰ ਸਾਰਿਆਂ ਦੀਆਂ ਪ੍ਰਜਾਤੀਆਂ ਹੈਗੀਆਂ, ਮਿਲਦੇ ਜੁਲਦੀਆਂ ਚੀਜ਼ਾਂ ਹੁੰਦੀਆਂ ਜਿਹੜੇ ਨਾਲ ਦੀ, ਮਨੁੱਖ ਦੀ ਪ੍ਰਜਾਤੀ ਕਿਉਂ ਨਹੀਂ ਹੈਗੀ? ਪਰ ਫਿਰ ਪਤਾ ਲੱਗਿਆ ਵੀ ਜਿਹੜੇ ਆਹ ਬਾਂਦਰ, ਲੰਗੂਰ, ਇਹ ਸਾਰੇ ਜਿਹੜੇ ਹੈਗੇ ਨੇ ਆਪਣੀਆਂ ਪ੍ਰਜਾਤੀਆਂ ਹੀ ਆ, ਪਰ ਥੋੜ੍ਹੀਆਂ ਜਿਹੀ ਦੂਰ ਦੀ, ਆਪਣੇ ਦੂਰ ਦੇ ਰਿਸ਼ਤੇਦਾਰ ਨੇ ਇਹ। ਤਾਂ ਇਹਦੇ ਲਈ ਜਿਵੇਂ ਮੈਂ ਪੜ੍ਹ ਰਿਹਾ ਸੀ ਵੋਲਗਾ ਤੋਂ ਗੰਗਾ, ਰਾਹੁਲ ਸੰਕਰਤਿਆਨ ਦੀ ਕਿਤਾਬ। ਰਾਹੁਲ ਸੰਕਰਤਿਆਨ ਇੱਕ ਬਹੁਤ ਵੱਡਾ ਘੁਮੱਕੜ ਅਤੇ ਬਹੁਤ ਵੱਡਾ, ਬਹੁਤ ਵੱਡਾ ਪੰਡਤ ਹੋਇਆ, ਬਹੁਤ ਜਾਣਕਾਰੀ ਵਾਲਾ। ਇਸ ਤੋਂ ਇਲਾਵਾ ਇੱਕ ਹੋਰ ਬਹੁਤ ਪਿੱਛੇ ਜਿਹੇ ਮਸ਼ਹੂਰ ਕਿਤਾਬ ਹੋਈ ਆ, ਹੋਮੋ ਸੇਪੀਅਨਸ। ਉਹ ਹਿੰਦੀ 'ਚ ਪੰਜਾਬੀ 'ਚ ਮੇਰੇ ਯਾਦ ਨਹੀਂ ਆਈ ਕਿ ਨਹੀਂ। ਉਹਦੇ 'ਚ ਸਾਰਾ ਕੁਝ ਦੱਸਿਆ ਹੋਇਆ ਆਪਾਂ ਕਿੱਥੋਂ ਚੱਲ ਕੇ ਆਏ, ਕਿਵੇਂ ਆਏ, ਆਪਣੇ ਨਾਲ ਦੀਆਂ ਹੋਰ ਕਿਹੜੀਆਂ ਕਿਹੜੀਆਂ ਨਸਲਾਂ ਸੀਗੀਆਂ। ਜਿਵੇਂ ਸਭ ਤੋਂ ਪਹਿਲਾਂ ਉਹ ਚੱਲਦੀ ਸੀਗੀ ਡਾਰਵਿਨ ਦੀ ਥਿਊਰੀ, ਬਹੁਤ ਮਸ਼ਹੂਰ ਸੀਗੀ, ਹੈ ਨਾ। ਉਹ ਮਤਲਬ ਥਿਊਰੀਆਂ ਬਹੁਤ ਨੇ, ਜਿੰਨੇ ਵੀ ਇਤਿਹਾਸਕਾਰ ਨੇ, ਜਿੰਨੇ ਕੁ ਵੀ ਸਮਾਜ ਵਿਗਿਆਨੀ ਨੇ, ਸਮੇਂ ਸਮੇਂ ਸਿਰ ਆਪਦੀਆਂ ਥਿਊਰੀਆਂ ਦਿੰਦੇ ਰਹਿੰਦੇ ਨੇ। ਮੈਂ ਉਹ ਵੀ ਵੇਖਦਾ ਸੇਪੀਅਨਸ ਵਾਲੀ ਕਿਤਾਬ ਵੀ ਜੇ ਇੱਥੇ ਪਈ ਹੋਈ ਤਾਂ। ਸੇਪੀਅਨਸ ਇੱਥੇ ਤਾਂ ਨਹੀਂ ਹੋਣੀ ਗੀ। ਆਪਾਂ ਕੁਝ ਹੋਰ ਵੀ ਕਰਦੇ ਹਾਂ, ਕਿਤਾਬਾਂ ਸਫ਼ਰਨਾਮੇ ਦੇ ਨਾਲ ਨਾਲ ਹੋਰ ਵੀ ਗੱਲਾਂ ਬਾਤਾਂ ਕਰਕੇ ਦੇਖੀਏ। ਇੱਧਰ ਵੇਖੀਏ ਪਈ ਹੋਵੇ ਤਾਂ। ਮੈਂ ਹਿੰਦੀ ਦੀਆਂ ਕੁਝ ਕਿਤਾਬਾਂ ਇੱਧਰ ਰੱਖੀਆਂ ਨੇ ਤੇ ਕੁਝ ਧਾਰਮਿਕ ਕਿਤਾਬਾਂ ਇੱਧਰ ਰੱਖੀਆਂ ਨੇ। ਆ ਰਹੀ। ਤੇ ਕਿਰਲੀਆਂ ਹੀ ਬੜੀਆਂ ਆ ਗਈਆਂ, ਪਰ ਹੁਣ ਬਈ ਰੁੱਤ ਆ ਇਹਨਾਂ ਦੀ, ਕਿਰਲੀਆਂ ਦੀ ਵੀ ਇਹਨਾਂ ਤੇ ਦੇਣਾ ਭਾਈ ਹੁਣ। ਆਹ ਕਿਤਾਬ ਆ ਯੁਵਾਲ ਨੋਵਾ ਹਰਾਰੀ ਦੀ, ਸੇਪੀਅਨਸ, ਮਾਨਵ ਜਾਤੀ ਕਾ ਇਤਿਹਾਸ। ਬਹੁਤ ਸੋਹਣੀ ਕਿਤਾਬ ਆ। ਸੋ ਇਹ ਸੀ ਕੁਛ ਗੱਲਾਂ ਬਾਤਾਂ ਤੇ ਕਿਤਾਬਾਂ ਬਾਰੇ ਤੇ ਸਫ਼ਰਨਾਮਿਆਂ ਬਾਰੇ। ਤੇ ਇੱਕ ਮੇਰੀ ਤੁਹਾਨੂੰ ਨਿੱਜੀ ਤੌਰ 'ਤੇ ਬੇਨਤੀ ਹੈ ਕਿ ਤੁਸੀਂ ਸਾਰੇ ਸਾਡੇ ਨਾਲ YouTube 'ਤੇ ਜੁੜੇ ਹੋਏ ਹੋ, ਸਾਡੇ ਬਲੌਗ ਦੇਖਦੇ ਹੋ ਤੇ ਬਹੁਤ ਬਹੁਤ ਦੇਖਦੇ ਹੋ, ਬਹੁਤ ਇੱਜ਼ਤ ਕਰਦੇ ਹੋ ਤੁਸੀਂ ਸਾਡੀ। ਪਰ ਮੈਂ ਅੱਜ ਤੱਕ ਜਿੰਨੇ ਲੋਕਾਂ ਨੂੰ ਮਿਲਿਆ, ਉਹਦੇ 'ਚੋਂ ਜੇ ਆਪਾਂ ਐਵਰੇਜ ਕੱਢੀਏ ਤਾਂ 2 ਜਾਂ 3% ਉਹ ਸੱਜਣ ਹੋਣਗੇ ਜਿਨ੍ਹਾਂ ਨੂੰ ਪੜ੍ਹਨ ਦਾ ਸ਼ੌਂਕ ਆ। ਤਾਂ ਮੇਰੀ ਬੇਨਤੀ ਹੈ ਕਿ ਯਾਰ ਜਿਹੜੇ ਹੁਣ ਤੱਕ ਨਹੀਂ ਵੀ ਪੜ੍ਹਦੇ, ਤੁਸੀਂ ਪੜ੍ਹਨਾ ਜ਼ਰੂਰ ਸ਼ੁਰੂ ਕਰੋ। ਜਦੋਂ ਤੁਸੀਂ ਪੜ੍ਹੋਗੇ, 6 ਕੁ ਮਹੀਨਿਆਂ ਦੇ ਵਿੱਚ ਤੁਸੀਂ ਦੇਖੋਗੇ ਸਾਲ ਦੇ ਵਿੱਚ ਤੁਹਾਡਾ ਸਾਰਾ ਵਿਜ਼ਨ ਹੀ ਚੇਂਜ ਹੋ ਜਾਣਾ, ਤੁਹਾਨੂੰ ਇੱਕ ਅਲੱਗ ਦੁਨੀਆ ਦਿਸਣ ਲੱਗ ਪਊਗੀ। ਜਿਹੜੇ ਸਫ਼ਰ ਤੁਸੀਂ ਹੁਣ ਦੇਖਦੇ ਹੋ, ਤੁਹਾਨੂੰ ਇਹਨਾਂ ਦਾ ਵੀ ਦੁੱਗਣਾ ਆਨੰਦ ਆਉਣ ਲੱਗ ਪੈਣਾ। ਸੋ ਬੇਨਤੀ ਆ ਕਿ ਜ਼ਰੂਰ ਪੜ੍ਹੋ ਸਾਰੇ ਜਣੇ। ਅੱਜ ਆਪਾਂ ਇਹ ਚਾਰ ਸਫ਼ਰਨਾਮੇ ਦੀ ਗੱਲ ਕੀਤੀ ਆ ਤੇ ਮੇਰਾ ਇਹ ਨਵਾਂ ਜਿਹਾ ਤਜਰਬਾ, ਮੈਨੂੰ ਇਹ ਵੀ ਨਹੀਂ ਪਤਾ ਤੁਹਾਨੂੰ ਮੇਰੀ ਸਮਝ ਆਈ ਹੋਊ ਕਿ ਨਹੀਂ ਆਈ ਹੋਣੀ, ਕਿਉਂਕਿ ਮੈਂ ਥੋੜ੍ਹਾ ਜਿਹਾ ਤੇਜ਼ ਬੋਲਦਾ। ਜਿਹੜੇ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਈਆਂ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਜੇ ਤੱਕ ਆਪਣੇ ਕੋਲੇ ਬਹੁਤ ਸਫ਼ਰਨਾਮੇ ਪਏ ਆ। ਜੇ ਆਪਣਾ ਆਹ ਫਾਰਮੂਲਾ ਪਾਸ ਹੋ ਗਿਆ ਨਾ ਚਾਰ ਸਫ਼ਰਨਾਮਿਆਂ ਵਾਲਾ, ਤਾਂ ਫਿਰ ਆਪਣੇ ਕੋਲੇ ਆਹ ਢੇਰ ਲੱਗਿਆ ਪਿਆ। ਆਪਾਂ ਇਹਨਾਂ ਬਾਰੇ ਸਾਰਿਆਂ ਬਾਰੇ ਗੱਲ ਕਰਾਂਗੇ।
ਆਹ ਹਿਮਾਲਿਆ ਬਾਰੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੋਈ ਆ। ਇਹ ਵੀ ਰਾਹੁਲ ਦਾ ਹੀ ਆ, ਦੋ ਭਾਗ ਨੇ ਇਹਦੇ। ਤੇ ਇੱਕ ਬਹੁਤ ਮਸ਼ਹੂਰ ਸਫ਼ਰਨਾਮਾ ਮੁਲਖੋਂ ਮੁਲਖੀ ਸਾਈਕਲਨਾਮਾ, ਸੋਢੀ ਸੁਲਤਾਨ ਜੀ, ਇਹਦੇ ਬਾਰੇ ਵੀ ਆਪਾਂ ਦੱਸਾਂਗੇ ਅਗਲੇ ਭਾਗ ਦੇ ਵਿੱਚ। ਸੋ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਦੱਸਿਓ ਜ਼ਰੂਰ ਆਪਣੀ ਵੀਡੀਓ ਕਿਵੇਂ ਬਣੀ। ਇਹ ਬੰਦ ਕਰ ਦਈਏ। ਹੁਣ ਇਹਨਾਂ ਕਿਤਾਬਾਂ ਦੇ ਆਪਾਂ ਕੋਲੋਂ ਜਾ ਕੇ ਸ਼ਾਟ ਲੈ ਲੈਂਦੇ ਹਾਂ। ਤੁਹਾਨੂੰ ਇੱਕ ਤਾਂ ਇਹਨਾਂ ਦੀ ਜਿਲਦ ਦਿਸ ਜੂਗੀ ਤੇ ਪਤਾ ਲੱਗ ਜੂਗਾ ਕਿ ਇਹ ਛਾਪੇ ਕਿਹਨਾਂ ਨੇ ਆ, ਤਾਂ ਖਰੀਦਣੇ ਸੌਖੇ ਹੋ ਜਾਣਗੇ। ਆਹ ਛਾਪਿਆ ਹੋਇਆ ਨੈਸ਼ਨਲ ਬੁੱਕ ਟਰਸਟ, NBT। ਤੁਸੀਂ ਗੂਗਲ 'ਤੇ ਜਾ ਕੇ NBT search ਕਰਿਓ, ਤੁਹਾਨੂੰ ਉੱਥੇ ਉਹਨਾਂ ਦਾ ਫੋਨ ਨੰਬਰ ਮਿਲ ਜੂ ਜਾਂ ਉਹਨਾਂ ਦੀ ਵੈਬਸਾਈਟ ਮਿਲ ਜੂਗੀ, ਉੱਥੋਂ ਤੁਸੀਂ ਇਹ ਸਫ਼ਰਨਾਮਾ ਆਰਡਰ ਕਰ ਸਕਦੇ ਹੋ। ਸਫ਼ਰ ਦਾ ਸਿਲਸਿਲਾ, ਇਹ ਛਾਪਿਆ ਹੋਇਆ ਗ੍ਰੇਸ਼ੀਅਸ। ਇਹਦੇ ਵਿੱਚ ਕੋਈ ਫੋਨ ਨੰਬਰ ਹੈ ਗ੍ਰੇਸ਼ੀਅਸ ਦਾ? ਆ ਰਿਹਾ। ਇੱਥੋਂ ਤੁਸੀਂ ਫੋਨ ਕਰਕੇ ਕਿਤਾਬ ਮੰਗਵਾ ਸਕਦੇ ਹੋ। ਜੇਰੂਸ਼ਲਮ ਹਾਲੇ ਦੂਰ ਹੈ, ਇਹ ਛਾਪਿਆ ਹੈਗਾ ਨਵਯੁੱਗ ਵਾਲਿਆਂ ਨੇ। ਇਹਨਾਂ ਦਾ ਕੋਈ ਫੋਨ ਨੰਬਰ? ਨਵਯੁੱਗ ਪਬਲੀਕੇਸ਼ਨ। ਇਹਦਾ ਲੇਖਕ ਦਾ ਲੱਗਦਾ ਐਡਰੈਸ ਮੈਨੂੰ। ਨਵਯੁੱਗ ਵੀ ਤੁਸੀਂ ਗੂਗਲ ਹੈਗੀ ਤੁਹਾਡੇ ਕੋਲੇ, ਗੂਗਲ 'ਤੇ ਤੁਸੀਂ ਸਰਚ ਕਰ ਸਕਦੇ ਹੋ। ਇਹ ਹੈਗਾ ਜਿੱਥੇ ਜੋਗੀ ਤਪ ਕਰਦੇ। ਇਹ ਮੈਨੂੰ ਬਹੁਤ ਸੋਹਣਾ ਲੱਗਿਆ ਸਫ਼ਰਨਾਮਾ। ਇਹਦੇ 'ਚ ਮੈਨੂੰ ਇੱਕ ਵਿਲੱਖਣ ਚੀਜ਼ ਲੱਗੀ ਜਿਹੜੀ ਹੋਰ ਪੰਜਾਬੀ ਦੇ ਕਿਸੇ ਸਫ਼ਰਨਾਮੇ 'ਚ ਨਹੀਂ ਹੈਗੀ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਪਹਾੜਾਂ 'ਚ ਯਾਤਰਾਵਾਂ ਤੇ ਅੰਬਰੀਸ਼, ਇਹਦੇ 'ਚ ਸੁੱਖੀ ਦਾ ਕੋਈ ਨੰਬਰ ਹੈਗਾ? ਜਿੱਥੇ ਜੋਗੀ ਤਪ ਕਰਦੇ, ਅੰਬਰੀਸ਼, ਸ਼ਾਇਦ ਲੇਖਕ ਦਾ ਨੰਬਰ ਹੀ ਹੈ ਇਹਦੇ 'ਚ। ਬਈ ਸਾਡੇ ਲੇਖਕ ਸਾਹਿਬ ਕਵੀ ਨੇ, ਜ਼ਿਆਦਾ ਫੋਨ ਕਰਕੇ ਇਹਨਾਂ ਨੂੰ ਤੰਗ ਨਾ ਕਰਿਓ। ਅੰਬਰੀਸ਼, ਅੰਬਰੀਸ਼ ਇਹਨਾਂ ਦਾ ਸਾਹਿਤਕ ਨਾਮ ਆ, ਸਹੀ ਨਾਮ ਇਹਨਾਂ ਦਾ ਡਾਕਟਰ ਕਰਨੈਲ ਸਿੰਘ ਆ। ਜਦੋਂ ਸਫ਼ਰਨਾਮਾ ਪੜ੍ਹੋਗੇ ਤੁਹਾਨੂੰ ਉਹਦੇ 'ਚ ਵੀ ਪਤਾ ਲੱਗੂਗਾ। ਇਹਦੇ 'ਚ ਜਿਹੜੀ ਕਮਾਲ ਦੀ ਚੀਜ਼ ਲੱਗੀ ਮੈਨੂੰ, ਉਹ ਤੁਹਾਨੂੰ ਮੈਂ ਦੱਸਦਾ। ਦੇਖੋ, ਇਹਦੇ 'ਚ ਨਾ ਵੱਡਿਆਂ ਵੱਡਿਆਂ ਲੇਖਕਾਂ ਦੇ ਇੱਦਾਂ ਨਾ ਆਹ ਥਾਟ ਜਿਹੇ ਪਾਏ ਹੋਏ ਆ ਵਿੱਚ। ਇਵਾਨ ਤੁਰਗਾਨੇਵ। ਇਸ ਤੋਂ ਬਾਅਦ ਅਗਲੇ 'ਚ ਹੋਊਗਾ, ਇਹ ਪੰਜਾਬੀ ਦੇ ਕਿਸੇ ਵੀ ਸਫ਼ਰਨਾਮੇ 'ਚ ਨਹੀਂ, ਸਿਰਫ ਤੁਹਾਨੂੰ ਇਸੇ ਸਫ਼ਰਨਾਮੇ 'ਚ ਇਹ ਚੀਜ਼ਾਂ ਮਿਲਣਗੀਆਂ। ਆਹ ਰੂਮੀ ਦਾ ਪਾਇਆ ਹੋਇਆ ਥਾਟ। ਆਹ ਲਿਖਿਆ ਹੋਇਆ ਇਹਨਾਂ ਨੇ ਫਰਾਂਸਿਸ ਗਿਲਬਰਟ, ਸਭ ਜਾਨਵਰਾਂ 'ਚੋਂ ਸਭ ਤੋਂ ਹਾਨੀਕਾਰਕ ਜਾਨਵਰ ਸੈਲਾਨੀ ਹੈ। ਜਿਹੜਾ ਜਾ ਕੇ ਪਹਾੜਾਂ ਤੇ ਝਰਨਿਆਂ ਦੇ ਵਿੱਚ ਕੂੜੇ ਖਿਲਾਰਦੇ ਆ ਨਾ, ਸਭ ਤੋਂ ਖਤਰਨਾਕ ਜਾਨਵਰ ਆ। ਇਹ ਚੀਜ਼ ਮੈਨੂੰ ਇਸ ਸਫ਼ਰਨਾਮੇ ਦੀ ਸਭ ਤੋਂ ਸੋਹਣੀ ਲੱਗੀ। ਛੁਪੇ ਰਾਹਾਂ ਦੀ ਤਲਾਸ਼, ਇਹ ਛਾਪੀ ਹੋਈ ਹੈ ਸਮਿਤ ਨੇ, ਚੇਤਨਾ ਪ੍ਰਕਾਸ਼ਨ। ਤੇ ਇਹਨਾਂ ਦਾ ਫੋਨ ਨੰਬਰ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਇਹ ਤਾਂ ਪੰਜਾਬੀ ਭਵਨ 'ਚ ਤੁਸੀਂ ਲੁਧਿਆਣਿਓਂ ਖਰੀਦ ਸਕਦੇ ਹੋ, ਚੇਤਨਾ ਪ੍ਰਕਾਸ਼ਨ। ਆਹ ਫੋਨ ਨੰਬਰ ਵੀ ਹੈਗਾ ਨਾਲ, ਜੇ ਚੱਲਦਾ ਹੋਇਆ ਤਾਂ।
ਕਿਤਾਬ ਆ ਗਈ ਯੁਵਾਲ ਨੋਆ ਹਰਾਰੀ, ਇਹ ਖਰੀਦ ਸਕਦੇ ਤੁਸੀਂ। ਇਹ ਚੰਗੀਆਂ ਕਿਤਾਬਾਂ ਨੇ ਕੁਛ। ਅਤੇ ਹੁਣ ਆਪਾਂ ਅਗਲੇ ਦਿਨਾਂ ਦੇ ਕੋਈ ਕੁਛ ਹੋਰ ਨਵੇਂ ਸਫ਼ਰਨਾਮਿਆਂ ਦੀ ਗੱਲ ਕਰਾਂਗੇ। ਸੋ ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।